ਜਿਹੜੇ ਲੋਕ ਵੱਖੋ-ਵੱਖ ਥਾਵਾਂ ਦੇ ਉੱਤੋਂ ਆਪਰੇਸ਼ਨ ਕਰਵਾ ਚੁੱਕੇ ਨੇ, ਆਪਣੀਆਂ ਬਿਮਾਰੀਆਂ ਲਈ ਵੱਡੇ ਤੋਂ ਵੱਡੇ ਹਸਪਤਾਲਾਂ ਦੇ ਵਿੱਚ ਪਹੁੰਚ ਕਰ ਚੁੱਕੇ ਨੇ, ਆਪਣੀ ਆਰਥਿਕ ਲੁੱਟ ਕਰਵਾ ਚੁੱਕੇ ਨੇ, ਪਰ ਉਹਨਾਂ ਨੂੰ ਆਰਾਮ ਕਿਤੋਂ ਨਹੀਂ ਆਇਆ। ਪਰ vaid ਜਗਰੂਪ ਸਿੰਘ ਭੰਗੂ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਉਹ ਲੋਕਾਂ ਲਈ ਇਸ ਵੇਲੇ ਰਾਮਬਾਣ ਸਾਬਿਤ ਹੋ ਰਹੇ ਨੇ।
ਸਿਰ ਦਰਦ ਕਰਦਾ ਸੀਗਾ, ਖੂਨ ਦੀਆਂ ਛਾਲੀਆਂ ਵੀ ਆਉਂਦੀਆਂ ਸੀਗੀਆਂ, ਪੇਟ ਫੁੱਲ ਜਾਂਦਾ ਸੀਗਾ। ਮੈਨੂੰ ਕਹਿੰਦੇ ਪੀਜੀਆਈ ਜਾਣਾ, ਮੈਂ ਜਾਂਦਾ ਰਿਹਾ ਨਾਲ।
ਇਹਨਾਂ ਨੇ ਫਾਈਲਾਂ ਦੇਖੀ ਹੈ?
ਪਹਿਲਾਂ ਲਿਆਂਦੀਆਂ, ਚੈੱਕ ਕੀਤੀ ਆ, ਦਵਾਈ ਚੱਲਦੀ ਆ, ਚਾਰ ਮਹੀਨੇ ਹੋ ਗਏ, ਹੁਣ ਠੀਕ ਆ ਦਵਾਈ।
ਕਿੰਨਾ ਕੁ ਫਰਕ ਹੈ ਹੁਣ?
ਬਹੁਤ ਫਰਕ ਆ ਜੀ। ਬਹੁਤ ਫਰਕ ਹੈ ਜੀ।
ਸ਼ੂਗਰ ਕਿੰਨੀ ਰਹਿੰਦੀ ਸੀ ਬੇਟੇ ਦੀ ਤੁਹਾਡੇ ਦੀ?
ਹੁਣ ਸ਼ੂਗਰ ਨਾਰਮਲ ਰਹਿਣ ਲੱਗ ਗਈ ਜੀ, ਸੌ ਡੇਢ ਸੌ ਦੇ ਵਿੱਚ ਰਹਿਣ ਲੱਗ ਗਈ ਹੈ।
ਠੀਕ ਠੀਕ ਲਾ ਲਓ, ਇਹ ਨਹੀਂ ਹੈਗਾ ਵੀ ਆਪਾਂ ਡਾਕਟਰ ਸਾਹਿਬ ਦੇ ਖੜੇ ਆ ਤੇ ਇਨਸੂਲਿਨ ਵਾਲੀ ਸ਼ੂਗਰ, ਇਨਸੂਲਿਨ ਵਾਲੀ ਡੇਢ ਸੌ, ਸੌ ਡੇਢ ਸੌ ਤੇ ਕਿਵੇਂ ਆਜੂ ਜੀ?
ਪਹਿਲਾਂ ਵੀਹ ਯੂਨਿਟ ਇਨਸੂਲਿਨ ਲੱਗਦੀ ਸੀ, ਪੰਦਰਾਂ ਯੂਨਿਟ ਘਟ ਗਏ ਨੇ।
ਸ਼ੂਗਰ ਵੀ ਘਟ ਗਈ ਹੈ। ਪੰਦਰਾਂ ਯੂਨਿਟ ਘਟ ਗਏ।
ਪੰਦਰਾਂ ਯੂਨਿਟ ਘਟ ਗਏ ਨੇ ਜੀ।
ਇਹਨਾਂ ਨੂੰ ਅਸਥਮਾ, ਸਾਹ ਚੜ੍ਹਦਾ ਸੀ, ਇੱਥੋਂ ਦੋ ਕਦਮ ਨਹੀਂ ਤੁਰ ਸਕਦੇ ਸੀ, ਉਹਦੀ ਬੈਠ ਜਾਂਦੇ, ਸਾਹ ਫੁੱਲ ਜਾਂਦਾ ਸੀਗਾ ਇਹਨਾਂ ਦਾ।
ਅੱਛਾ।
ਹਾਂਜੀ ਹਾਂ।
ਤੇ ਹੁਣ ਕਿੰਨਾ ਕੁ ਫਰਕ ਮੰਨਦੇ ਹੋ?
ਹੁਣ ਤਾਂ ਸਾਰੇ ਗੁਰਦੁਆਰਾ ਸਾਹਿਬ ਜਾ ਆਉਂਦੇ ਨੇ।
ਆਪ ਇਕੱਲੇ ਤੁਰ ਕੇ ਗੁਰੂ ਘਰ ਗਏ ਹੋ ਤੁਸੀਂ?
ਮੈਂ ਗਈ ਹਾਂ ਦੋ ਸਾਲ ਬਾਅਦ ਜੀ।
ਇਨਹੇਲਰ ਦੀ ਅਸੀਂ ਗੱਲ ਕਰ ਰਹੇ ਸੀ ਕਿ ਕਿਸ ਤਰੀਕੇ ਨਾਲ ਜਿਹੜਾ ਇਨਹੇਲਰ ਹੈ ਉਹ ਨੁਕਸਾਨ ਕਰਦਾ ਹੈ ਸਰੀਰ ਦਾ ਵੀ, ਔਰ ਇੱਥੇ ਇਹਨਾਂ ਦਾ ਕਹਿਣਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਮਾਤਾ ਜੀ ਗੁਰੂ ਘਰ ਜਾਣ ਲੱਗ ਗਏ, ਮਾਤਾ ਜੀ ਪੌੜੀਆਂ ਚੜ੍ਹਨ ਲੱਗ ਗਏ।
ਮੇਰਾ ਨਾ ਬਲੱਡ ਵੀ ਘੱਟ ਜਾਂਦਾ ਸੀਗਾ, ਮੈਂ ਇੱਕ ਵਾਰੀ ਬਲੱਡ ਟ੍ਰਾਂਸਫਿਊਜ਼ਨ ਵੀ ਕਰਵਾਇਆ ਤਾਂ ਫਿਰ ਇਸ ਦੂਸਰੀ ਵਾਰ ਫਿਰ ਘਟਿਆ। ਫਿਰ ਮੈਂ ਇਹਨਾਂ ਕੋਲ ਆਈ, ਮੈਂ ਕਿਹਾ ਵੀ ਮੈਂ, ਉਹ ਕਹਿੰਦੇ ਆਪਣਾ ਹੀ ਬਣਾਉਣਾ, ਨਹੀਂ ਲੈ- ਦੂਸਰਾ ਕਰਨਾ। ਉਹ ਮੇਰਾ ਫਿਰ ਉਸ ਤੋਂ ਬਾਅਦ ਫਿਰ ਠੀਕ ਹੋ ਗਿਆ।
ਖੂਨ ਦੀ ਇਹਨਾਂ ਦੀ ਪ੍ਰੋਬਲਮ ਕਿਤੋਂ ਠੀਕ ਨਹੀਂ ਹੋ ਰਹੀ ਸੀ। ਅਸੀਂ ਬਲੱਡ ਟਰਾਂਸਫਿਊਜ਼ਨ ਵੀ ਕਰਾਇਆ ਇਹਨਾਂ ਦਾ, ਤੇ ਹਰ ਜਦੋਂ ਸਰਦੀਆਂ ਆਉਣੀਆਂ ਇਹਨਾਂ ਦਾ ਖੂਨ ਘੱਟ ਜਾਂਦਾ ਸੀ, ਚਾਰ ਗ੍ਰਾਮ ਰਹਿ ਜਾਂਦਾ ਸੀ। ਇੱਥੇ ਡਾਕਟਰ ਸਾਹਿਬ ਕੋਲ ਆਏ ਹਾਂ, ਤਦ ਦਾ ਸਾਨੂੰ ਬਲੱਡ ਟਰਾਂਸਫਿਊਜ਼ਨ ਕਰਾਉਣ ਦੀ ਲੋੜ ਨਹੀਂ ਪਈ ਤੇ ਕਾਫੀ ਫਰਕ ਪੈ ਗਿਆ। ਹਰ ਚੀਜ਼ ਹੁਣ ਕੰਟਰੋਲ ਦੇ ਵਿੱਚ ਚੱਲ ਰਹੀ ਹੈ ਇਸ ਟਾਈਮ।
ਮੈਨੂੰ ਨਾ ਹੈਗੀ ਸੀਗੀ ਜੀ ਪੀਲੀਏ ਦੀ ਪ੍ਰੋਬਲਮ ਤਕਰੀਬਨ ਦੋ ਢਾਈ ਸਾਲ ਤੋਂ। ਉਹ ਬਸ ਕਦੇ ਤਿੰਨ ਪੁਆਇੰਟ ਆ ਗਿਆ, ਕਦੇ ਸਾਢੇ ਤਿੰਨ ਆ ਗਿਆ। ਮੈਂ ਮੈਡੀਸਨ ਲਈ ਆ ਜੀ, ਪਟਿਆਲੇ ਤੋਂ ਖਾਧੀ ਆ। ਉਦੋਂ ਤੋਂ ਬਾਅਦ ਹੁਣ ਤਕਰੀਬਨ ਐਂ ਲਾ ਲਓ ਵੀ ਦੋ ਪੁਆਇੰਟ ਦਾ ਫਰਕ ਪੈ ਗਿਆ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਹਮੇਸ਼ਾ ਦੀ ਤਰ੍ਹਾਂ ਅੱਜ ਇੱਕ ਵਾਰ ਮੁੜ ਤੋਂ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਉੱਚਾ ਪਿੰਡ ਸੰਘੌਲ ਪਹੁੰਚਿਆ ਹੋਇਆ ਹੈ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਆਪੋ ਆਪਣੇ ਨੁਸਖੇ, ਆਪੋ ਆਪਣੇ ਫਾਰਮੂਲਿਆਂ ਦੇ ਨਾਲ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਜਿਹੜੇ ਲੋਕ ਵੱਖੋ-ਵੱਖ ਥਾਵਾਂ ਦੇ ਉੱਤੋਂ ਆਪਰੇਸ਼ਨ ਕਰਵਾ ਚੁੱਕੇ ਨੇ, ਆਪਣੀਆਂ ਬਿਮਾਰੀਆਂ ਲਈ ਵੱਡੇ ਤੋਂ ਵੱਡੇ ਹਸਪਤਾਲਾਂ ਦੇ ਵਿੱਚ ਪਹੁੰਚ ਕਰ ਚੁੱਕੇ ਨੇ, ਆਪਣੀ ਆਰਥਿਕ ਲੁੱਟ ਕਰਵਾ ਚੁੱਕੇ ਨੇ, ਪਰ ਉਹਨਾਂ ਨੂੰ ਆਰਾਮ ਕਿਤੋਂ ਨਹੀਂ ਆਇਆ। ਪਰ vaid ਜਗਰੂਪ ਸਿੰਘ ਭੰਗੂ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਉਹ ਲੋਕਾਂ ਲਈ ਇਸ ਵੇਲੇ ਰਾਮਬਾਣ ਸਾਬਿਤ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਬਾਪੂ ਜੀ ਨੇ ਇੱਕ ਲੰਗੇ ਹੁਣੇ ਹੁਣੇ ਆ ਰਹੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਹਰਜਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਲੱਲਾਂ ਤੋਂ।
ਅੱਛਾ, ਲੱਲਾ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਅੱਖਾਂ ਪ੍ਰੋਬਲਮ ਸੀ ਖਾਸੀ।
ਠੀਕ ਖਾਸੀ?
ਖਾਸੀ ਪ੍ਰੋਬਲਮ ਸੀ।
ਅੱਛਾ, ਹੁਣ ਨਹੀਂ ਹੈ?
ਹਾਂ, ਹੁਣ ਨਾ, ਹੁਣ ਬਹੁਤ ਘੱਟ ਗਈ।
ਹੁਣ ਕੀ ਹੋਇਆ?
ਹੁਣ ਆਹ ਦਵਾਈ ਪਾਉਂਦੇ ਹਾਂ।
ਕਿਹੜੀ?
ਆਹ ਦੇ।
ਅੱਛਾ, ਕਿੱਥੋਂ ਲਈ ਹੈ ਇਹ ਦਵਾਈ?
ਇੱਥੋਂ ਹੀ ਲਈ ਆ ਜੀ।
ਅੱਛਾ, ਇੱਥੇ ਤੋਂ ਹੀ ਲੈ ਰਹੇ ਹੋ। ਆਹ ਦਵਾਈ ਪਾਈ ਹੈ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਅੱਖ ਕੀ ਪ੍ਰੋਬਲਮ ਕੀ ਸੀ ਅੱਖਾਂ 'ਚ ਪਹਿਲਾਂ?
ਅੱਖਾਂ ਝਾਕਦੀਆਂ ਨਹੀਂ ਸੀ, ਨਿਗਾਹ।
ਨਿਗਾਹ ਨਹੀਂ ਸੀ?
ਹਾਂ, ਨਿਗਾਹ ਬਹੁਤ ਘੱਟ ਤੀ ਆ ਖੱਬੀ ਅੱਖ ਦੀ।
ਅੱਛਾ
ਹਾਂਜੀ, ਹੁਣ ਨਿਗਾਹ ਦੋਹਾਂ ਦੀ ਉੱਨੀ ਵੀਹ ਦਾ ਫਰਕ ਰਹਿ ਗਿਆ ਵੈਸੇ।
ਅੱਛਾ, ਪਹਿਲਾਂ ਖੱਬੀ ਅੱਖ ਤੋਂ ਪ੍ਰੋਬਲਮ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਦੂਰ ਤੋਂ ਪਹਿਲਾਂ ਦਿਖਦਾ ਨਹੀਂ ਸੀ?
ਦਿਖਦਾ ਤਾਂ ਖਾਸਾ ਤੀ ਜਾਣੀ, ਹੁਣ ਪੂਰਾ ਵੱਧ ਗਿਆ।
ਮਤਲਬ ਹੁਣ
ਨਿਗਾਹ ਤੋਂ ਜਾਣੀ ਪਾੜ ਦੀ ਤੀ। ਹਾਂ, ਆਹ ਪਾੜ ਦੀ ਤੀ ਨਿਗਾਹ ਦੀ।
ਅੱਛਾ, ਤੇ ਮਤਲਬ ਦੂਰੋਂ ਬੰਦਾ ਪਛਾਣ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ। ਹੁਣ ਤੱਕ ਨਹੀਂ ਕੋਈ।
ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕਿੰਨੀ ਕੁ ਪ੍ਰੋਬਲਮ ਸੀ? ਤੁਹਾਨੂੰ ਪਛਾਣਦੇ ਸੀ ਦੂਰੋਂ ਆਉਂਦੀ ਨੂੰ?
ਹਾਂ ਹਾਂ, ਇਹ ਤਾਂ ਦੂਰੋਂ ਪਛਾਣ ਨਹੀਂ ਨਹੀਂ ਪਛਾਣਦੇ ਸੀਗੇ।
ਅੱਛਾ, ਕਿੰਨੇ ਟਾਈਮ 'ਚ ਫ- ਬਾਪੂ ਜੀ ਕਿੰਨੇ ਟਾਈਮ 'ਚ ਫਰਕ ਪੈ ਗਿਆ ਅੱਖਾਂ ਨੂੰ?
ਹੈਂ, ਦੋ ਮਹੀਨੇ, ਡੇਢ ਦੋ ਮਹੀਨੇ ਹੋ ਗਏ।
ਡੇਢ ਦੋ ਮਹੀਨੇ 'ਚ ਫਰਕ ਪੈ ਗਿਆ।
ਹਾਂਜੀ ਹਾਂਜੀ।
ਕਿੰਨੀ ਵਾਰ ਆਏ ਹੋ ਤੁਸੀਂ?
ਹੈਂ, ਆ ਦੂਜੀ ਗੇਰੇ ਆਏ ਆ।
ਅੱਛਾ, ਦੂਜੀ ਵਾਰ ਹੀ ਆਏ ਹੋ।
ਹਾਂਜੀ ਹਾਂਜੀ।
ਜੀ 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 ਤੁਸੀਂ ਦੇਖੋ ਬਾਪੂ ਜੀ ਸਾਡੇ ਨਾਲ ਜਿਹੜੇ ਮਿਲੇ ਨੇ, ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪਣਾ ਸ਼ੇਅਰ ਕਰਨ ਵਾਸਤੇ, ਆਪਣਾ ਤਜਰਬਾ ਸ਼ੇਅਰ।
ਠੀਕ ਆ ਮਾਲ, ਠੀਕ ਆ, ਠੀਕ।
ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਜਿਹੜੇ ਲੋਕ ਆਪਣੀ ਅ, ਮਰਜ਼ੀ ਨਾਲ, ਆਪਣੀ ਸਹਿਮਤੀ ਨਾਲ ਆਪਣਾ ਤਜਰਬਾ ਸਾਂਝਾ ਕਰਨ ਦੀ ਅ, ਸਾਡੇ ਨਾਲ ਸਾਂਝਾ ਕਰਨੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਨੂੰ ਹੀ ਫੜ ਲਿਆ, ਮੂੰਹ ਉਧਰ ਨੂੰ ਕਰੀ ਖੜੇ ਹੋ। ਕੀ ਨਾਂ ਹੈ ਤੁਹਾਡਾ?
ਤਰਲੋਚਨ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਤਾਂ ਇੱਥੋਂ ਹੀ ਆਇਆ, ਲੋਕਲ ਹੀ ਹਾਂ।
ਲੋਕਲ ਹੀ ਹੋ, ਤੇ ਇੱਥੇ ਕਿਵੇਂ ਪਹੁੰਚੇ ਹੋ?
ਇੱਥੇ ਸਾਡੇ ਬੇਟੇ ਨੇ।
ਅੱਛਾ ਜੀ,
ਹਾਂ, ਅਤੇ ਉਹਨਾਂ ਦੀ ਸ਼ੂਗਰ ਦੀ ਪ੍ਰੋਬਲਮ ਆ।
ਬੇਟੇ ਨੂੰ ਸ਼ੂਗਰ ਦੀ ਪ੍ਰੋਬਲਮ?
ਹਾਂ ਜੀ ਹਾਂ।
ਇਹ ਇਹ ਤਾਂ ਦੇਖਣ ਨੂੰ ਤਾਂ ਲੱਗਦਾ ਨਹੀਂ ਜੀ।
ਨਹੀਂ, ਇਹਦਾ ਇੰਜੈਕਸ਼ਨ ਲੱਗਦਾ ਉਹਨਾਂ ਦੇ।
ਇੰਜਾ ਪਹਿਲੀ ਵਾਰ ਆਏ ਹੋ?
ਨਹੀਂ, ਪਹਿਲਾਂ ਵੀ ਆਏ ਸੀਗੇ, ਪੰਦਰਾਂ ਦਿਨ ਹੋ ਗਏ, ਪਹਿਲਾਂ ਵੀ ਲਵਾ ਦਵਾਈ ਲੈ ਕੇ ਗਏ ਹਾਂ ਇੱਥੋਂ ਅਸੀਂ।
ਅੱਛਾ, ਤੇ ਹੁਣ ਕਿੰਨਾ ਫਰਕ ਹੈ ਜੀ ਕੁਝ?
ਹਾਂਜੀ ਹਾਂ।
ਇਨਸੂਲਿਨ ਲੱਗਦਾ, ਇਨਸੂਲਿਨ ਇੰਜੈਕਟ ਕਰਦੇ ਨੇ। ਕਿੰਨੀ ਸ਼ੂਗਰ ਕਿੰਨੀ ਰਹਿੰਦੀ ਹੈ?
ਸਰ, ਇਹਨਾਂ ਨੂੰ ਥੋੜਾ ਘੱਟ ਪਤਾ ਇਹਨਾਂ ਬਾਰੇ।
ਹਾਂ ਜੀ।
ਅੱਛਾ ਅੱਛਾ, ਮਾਤਾ ਜੀ ਨੂੰ ਪਤਾ। ਅੱਛਾ, ਮਾਸੜ ਜੀ ਨੇ, ਮ- ਤੁਸੀਂ ਮਾਤਾ ਜੀ ਹੋ।
ਇਹਨਾਂ ਦੀ ਮੰਮੀ ਹੈ, ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਹੈ ਬੇਟੇ?
ਇਹਨਾਂ ਨੂੰ ਸਰ ਸਰ ਅਸੀਂ ਨਾ ਪੀਜੀਆਈ ਤੋਂ ਦਵਾਈ ਚੱਲਦੀ ਹੈ, ਛੇ ਸਾਢੇ ਕੁ ਛੇ ਸਾਲ ਦਾ ਸੀ ਮੇਰਾ ਬੇਟਾ, ਉਦੋਂ ਇਹਨੂੰ ਸ਼ੂਗਰ ਹੋ ਗਈ ਸੀ ਜੀ। ਤੇ ਉੱਥੋਂ ਦੇ ਇਨਸੂਲਿਨ ਲੱਗਦੇ ਨੇ, ਚਾਰ ਇਨਸੂਲਿਨ ਲੱਗ ਰਹੇ ਆ ਇਹਦੇ ਡੇਲੀ, ਤੇ ਕਈ ਵਾਰੀ ਫਿਰ ਵੀ ਬਹੁਤ ਜ਼ਿਆਦਾ ਅਪ ਡਾਊਨ ਹੁੰਦੀ ਸੀ। ਸਾਨੂੰ ਇੱਕ ਬੱਚੇ ਤੋਂ ਹੀ ਪਤਾ ਚੱਲਿਆ ਏ, ਤੁਹਾਡੇ ਚੈਨਲ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਕਿ ਇੱਕ ਬੱਚੇ ਦੇ ਟੀਕੇ ਬੰਦ ਹੋ ਗਏ ਆ, ਤੇ ਅਸੀਂ ਪਤਾ ਕਰਕੇ ਇੱਥੇ ਆਏ ਹਾਂ।
ਜੀ ਜੀ ਜੀ,
ਅਸੀਂ ਦੂਜੀ ਵਾਰ ਆਏ ਹਾਂ, ਸ਼ੂਗਰ ਬਹੁਤ ਕੰਟਰੋਲ ਰਹਿਣ ਲੱਗ ਗਈ ਹੈ ਔਰ ਪੰਦਰਾਂ ਦਿਨ ਹੋਏ ਆ ਸਾਨੂੰ ਦਵਾਈ ਖਾਂਦੇ।
ਕੀ ਬਾਤ ਹੈ। ਮਤਲਬ ਪੰਦਰਾਂ ਦਿਨਾਂ ਚ ਪਹਿਲੇ ਹੁਣ ਸ਼ੂਗਰ ਕਿੰਨੀ ਰਹਿੰਦੀ ਸੀ ਬੇਟੇ ਦੀ ਤੁਹਾਡੇ ਦੀ?
ਹੁਣ ਸ਼ੂਗਰ ਨਾਰਮਲ ਰਹਿਣ ਲੱਗ ਗਈ ਜੀ, ਸੌ ਡੇਢ ਸੌ ਦੇ ਵਿੱਚ ਰਹਿਣ ਲੱਗ ਗਈ ਹੈ।
ਠੀਕ ਠੀਕ ਲਾ ਲਓ, ਇਹ ਨਹੀਂ ਹੈਗਾ ਵੀ ਆਪਾਂ ਡਾਕਟਰ ਸਾਹਿਬ ਦੇ ਖੜੇ ਆ ਤੇ ਇਨਸੂਲਿਨ ਵਾਲੀ ਸ਼ੂਗਰ, ਇਨਸੂਲਿਨ ਵਾਲੀ ਡੇਢ ਸੌ, ਸੌ ਡੇਢ ਸੌ ਤੇ ਕਿਵੇਂ ਆਜੂ ਜੀ?
ਇਨਸੂਲਿਨ ਲੱਗਦੇ ਹੋਏ ਵੀ ਸਰ ਜੀ ਇਹਦੀ ਸ਼ੂਗਰ ਤਿੰਨ ਚਾਰ ਸੌ ਰਹਿੰਦੀ ਸੀ।
ਤੇ ਹੁਣ ਇਹਦੀ ਪਹਿਲਾਂ ਵੀਹ ਯੂਨਿਟ ਇਨਸੂਲਿਨ ਲੱਗਦੀ ਸੀ, ਪੰਦਰਾਂ ਯੂਨਿਟ ਘਟ ਗਏ ਨੇ, ਪੰਦਰਾਂ ਯੂਨਿਟ ਘਟ ਗਏ ਨੇ ਜੀ।
ਸ਼ੂਗਰ ਵੀ ਘਟ ਗਈ ਹੈ, ਪੰਦਰਾਂ ਯੂਨਿਟ ਘਟ ਗਏ ਨੇ
ਤੇ ਉਹਦੇ
ਨਹੀਂ, ਤੀਹ ਪਰਸੈਂਟ ਦਾ ਫਰਕ ਪਿਆ ਜਿਹੜਾ ਡਾਕਟਰ।
ਪੰਦਰਾਂ ਦਿਨਾਂ 'ਚ।
ਹਾਂਜੀ ਹਾਂਜੀ
ਹਾਂਜੀ, ਪੰਦਰਾਂ ਸੌ ਚੋਂ ਤੀਹ ਪਰਸੈਂਟ ਦਾ ਫਰਕ ਪਿਆ ਜੀ। ਪਹਿਲਾਂ ਜਿਹੜੀ ਖਾਲੀ ਪੇਟ ਜੀ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਉਹ ਹੁਣ ਸੌ, ਡੇਢ ਸੌ, ਇੱਕ ਸੌ ਸੱਠ, ਸੱਤਰ ਐਵੇਂ ਆਉਣ ਲੱਗ ਗਈ ਹੈ ਜੀ।
ਅੱਛਾ, ਹੁਣ ਤੁਹਾਨੂੰ ਲੱਗਦਾ ਹੈ ਕਿ ਬੰਦ ਹੋ ਜਾਊਗੀ?
ਇਹ ਦੇਖੋ ਜੀ, ਲੱਗ ਤਾਂ ਰਿਹਾ ਜੀ, ਦੂਜੀ ਵਾਰ ਆਉਣਗੇ ਜੀ। ਨਹੀਂ ਬਾਕੀ
ਉਹ ਥੋੜਾ ਡਾਈਟ ਦੇ ਵਿੱਚ ਥੋੜੀ ਪ੍ਰੋਬਲਮ ਆ ਰਹੀ ਹੈ ਸਾਨੂੰ।
ਖਾਣਾ ਨਹੀਂ ਛੱਡ ਰਿਹਾ।
ਨਹੀਂ ਨਹੀਂ ਖਾਣਾ ਛੱਡ ਰਿਹਾ, ਖਾ ਹੀ ਨਹੀਂ ਰਿਹਾ ਨਾ ਕੁਝ ਵੀ।
ਅੱਛਾ, ਖਾ ਨਹੀਂ ਰਿਹਾ।
ਤੇ ਕੀ ਖਾਣਾ ਹੈ ਉਹਦੇ ਬਾਰੇ ਅਸੀਂ ਅੱਜ ਗੱਲ ਕਰਨ ਆਏ ਹਾਂ ਡਾਕਟਰ ਸਾਹਿਬ ਨਾਲ, ਤੇ ਕੀ ਦਿੱਤਾ ਜਾਵੇ ਇਹਨੂੰ। ਤੇ ਥੋੜੀ ਵੀਕਨੈਸ ਮਹਿਸੂਸ ਕਰਨ ਲੱਗ ਗਿਆ, ਐਕਸਰਸਾਈਜ਼ 'ਚ ਥੋੜੀ ਦਿੱਕਤ ਆਉਂਦੀ ਹੈ ਇਹਨੂੰ।
ਅੱਛਾ ਜੀ ਜੀ
ਫਿਜ਼ੀਕਲ ਐਕਟੀਵਿਟੀਜ਼ ਦੱਸਦੇ ਨੇ ਨਾ ਜੀ ਸਾਰੀ, ਫਿਜ਼ੀਕਲ ਐਕਟੀਵਿਟੀਜ਼ ਪੀਜੀ ਵਾਲੀ ਦੱਸਦੇ ਨੇ, ਡਾਕਟਰ ਸਾਹਿਬ ਬੈਠੇ ਨੇ ਇਹ ਵੀ ਦੱਸਦੇ ਨੇ। ਫਿਜ਼ੀਕਲ ਐਕਟੀਵਿਟੀ ਸਭ ਤੋਂ ਪਹਿਲਾਂ ਹੀ ਸ਼ੂਗਰ ਦੇ ਪੇਸ਼ੈਂਟ ਨੂੰ। ਕੋਈ ਜਿਹੜੀ ਡਾਇਟ ਦੱਸੀ ਹੋਈ ਹੈ ਡਾਕਟਰ ਸਾਹਿਬ ਨੇ, ਉਹਦੇ ਨਾਲ ਹੀ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਮਿਸ ਹੋ ਗਈਆਂ, ਬੰਦਾ ਇਕੱਲਾ ਖਾਣਾ ਹੀ ਖਾ ਸਕਦਾ ਜੀ। ਫਿਜ਼ੀਕਲ ਐਕਟੀਵਿਟੀ ਕਰਨ ਸਮੇਂ ਹੀ ਹੋਰ ਆਪਣਾ ਸਾਰਾ ਦਿਨ ਹੀ ਸੌ ਕੰਮ ਕਾਰ ਕਰਨੇ।
ਪੀਜੀਆਈ ਵਾਲੇ ਕੀ ਕਰਾਈ ਗਏ ਤੁਹਾਡੇ ਕੋਲ ਇੰਨੇ ਸਾਲ? ਮਾਤਾ ਜੀ, ਪੀਜੀਆਈ ਵਾਲੇ ਕੀ ਕਰਾਈ ਗਏ?
ਪੀਜੀਆਈ ਵਾਲੇ ਸਰ ਜਦੋਂ ਅਸੀਂ ਦੱਸਦੇ ਸੀ ਕਿ ਇਸ ਟਾਈਮ ਸ਼ੂਗਰ ਘਟ ਰਹੀ ਹੈ, ਵੱਧ ਰਹੀ ਹੈ, ਉਹ ਇਨਸੂਲਿਨ ਘਟਾਉਂਦੇ ਵਧਾਉਂਦੇ ਸੀ, ਇਨਸੂਲਿਨ ਘਟਾਉਂਦੇ ਵਧਾਉਂਦੇ, ਤੇ ਉਹ ਕਹਿੰਦੇ ਤੇ ਕਿ ਡਾਈਟ ਦੇ ਵਿੱਚ ਇਹ ਬੱਚਾ ਹੈ, ਇਹਨੂੰ ਹਰ ਟੇਸਟ ਚਾਹੀਦਾ ਹੈ, ਇਹਨੂੰ ਸਭ ਕੁਝ ਦਿਓ।
ਅੱਛਾ ਅੱਛਾ,
ਅਸੀਂ ਇਸ ਕਰਕੇ ਹਰ ਸਭ ਕੁਝ ਇਹਨੂੰ ਦਿੰਦੇ ਰਹੇ, ਤੇ ਭਾਵੇਂ ਥੋੜਾ ਦਿੰਦੇ ਰਹੇ, ਜਿਵੇਂ ਕਿ ਚਾਵਲ ਮੰਗਦਾ ਤਾਂ ਤਾਂ ਇੱਕ ਕਟੋਰੀ ਦਿੰਦੇ ਤੇ ਪਰ ਦਿੰਦੇ ਤੇ ਤੇ ਹੁਣ ਅਸੀਂ ਉਹ ਸਾਰੀ ਡਾਈਟ ਇਹਦੀ ਜਿਹੜੀ, ਹਾਂਜੀ ਹਾਂਜੀ ਪਰਹੇਜ਼ ਵੀ ਕਰ ਲਿਆ, ਤੇ ਹੁਣ ਥੋੜਾ ਵੱਡਾ ਵੀ ਹੋ ਗਿਆ ਤੇ ਐਕਸਰਸਾਈਜ਼ ਵਗੈਰਾ ਵੀ ਥੋੜੀ ਵਧਾਤੀ ਹੈ।
ਪਰਹੇਜ਼ ਪਰਹੇਜ਼ ਕਰ ਲਿਆ। ਅੱਛਾ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਭੈਣ ਜੀ, ਇਹ ਤੁਹਾਡਾ ਬੱਚਾ, ਚਲੋ ਤੁਸੀਂ ਤਾਂ ਵੀਡੀਓ ਤੁਹਾਡੇ ਕੋਲ ਆ ਗਈ, ਤੁਹਾਨੂੰ ਪੰਦਰਾਂ ਦਿਨਾਂ 'ਚ ਤੁਸੀਂ ਕਹਿ ਰਹੇ ਹੋ ਕਿ ਫਰਕ ਪੈ ਗਿਆ। ਜਿਹੜੇ ਇਹਦੇ ਵਰਗੇ ਬੱਚੇ ਹੈਗੇ ਨੇ ਜਿਹੜੇ ਪਿਛਲੇ ਕਈ ਕਈ ਸਾਲਾਂ ਤੋਂ ਵੱਡੇ ਵੱਡੇ ਹਸਪਤਾਲਾਂ 'ਚ ਪੈਸਾ ਵੀ ਬੜਾ ਲੱਗ ਜਾਂਦਾ ਹੈ, ਸਿਹਤ ਵੀ ਖਰਾਬ ਹੋ ਜਾਂਦੀ ਹੈ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਉਹਨਾਂ ਨੂੰ ਅਸੀਂ ਇਹੀ ਕਹੂੰਗੇ ਕਿ ਉਰੇ ਆਓ, ਡਾਕਟਰ ਸਾਹਿਬ ਨਾਲ ਮਿਲੋ, ਸਾਨੂੰ ਬਹੁਤ ਆਰਾਮ ਹੈ, ਤੇ ਉਹਨਾਂ ਨੂੰ ਵੀ ਇਹਦਾ ਫਾਇਦਾ ਲੈਣਾ ਚਾਹੀਦਾ ਹੈ ਦਵਾਈ ਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਵਾਸਤੇ, ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਕੋਈ ਬਾਤ ਨਹੀਂ।
ਜੀ ਜੀ ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਤੇ ਦਵਾਈ ਦਵਾਈ। ਮੇਰਾ ਨਾਮ ਸਿੰਦਰਪਾਲ ਸਿੰਘ ਆ, ਲੱਲਾਂ ਤੋਂ ਆਇਆ ਸੀ, ਖਹਿਰਾ ਤੋਂ ਦੇ।
ਅੱਛਾ, ਕਿੱਥੋਂ ਆਏ ਹੋ? ਲੱਲਾ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਇਹਨਾਂ ਨੂੰ ਲੈ ਕੇ ਆਏ ਹੋ, ਇਹ ਤੁਹਾਨੂੰ ਲੈ ਕੇ ਆਏ ਨੇ?
ਇਹਨਾਂ ਨੂੰ ਲੈ ਕੇ ਆਇਆ ਸੀ ਮੈਂ।
ਅੱਛਾ, ਇਹਨਾਂ ਨੂੰ ਤੁਸੀਂ ਲੈ ਕੇ ਆਏ।
ਇਹ ਪਹਿਲਾਂ ਪੀਜੀਆਈ ਤੋਂ ਪੰਜ ਸੱਤ ਤਿੰਨ ਚਾਰ ਮਹੀਨੇ ਦਵਾਈ ਪਹਿਲਾਂ ਖਾਂਦਾ ਰਿਹਾ ਉੱਥੇ, ਇਹਦਾ ਪਤਾ ਨਹੀਂ ਦਸ ਬਿਮਾਰੀ
ਕਿਸ ਚੀਜ਼ ਦੀ?
ਕਾਲਾ ਪੀਲੀਆ, ਲੀਵਰ ਖਰਾਬ ਦੀ।
ਕਾਲਾ ਪੀਲੀਆ ਸੀ।
ਹਾਂ ਜੀ, ਲੀਵਰ ਖਰਾਬ ਆ।
ਅੱਛਾ ਅੱਛਾ,
ਹਾਂ ਜੀ, ਹੁਣ ਠੀਕ ਆ ਜੀ।
ਹੁੰਦਾ ਕੀ ਹੁੰਦਾ ਕੀ ਸੀ?
ਉਹ ਜਾਂ ਖੂਨ ਕਾਲਾ ਬਣ ਜਾਂਦਾ ਸੀ ਜਮਾਂ ਹੀ।
ਅੱਛਾ, ਪੇਟ ਵੀ ਫੁੱਲ ਜਾਂਦਾ ਸੀ?
ਪੇਟ ਵੀ, ਹਾਂਜੀ।
ਕਿੰਨਾ ਕਿੰਨਾ ਕੁ ਬਾਪੂ ਜੀ ਕੀ ਕੀ ਦਿੱਕਤਾਂ ਸੀ? ਇਹ ਤਾਂ ਆਪਣੇ ਦਿੱਕਤਾਂ ਹੀ ਭੁੱਲ ਗਿਆ ਮੈਨੂੰ ਲੱਗਦਾ, ਇੱਥੇ ਆ ਗਏ ਆ।
ਸੀ,
ਕੀ ਕੀ ਦਿੱਕਤਾਂ ਸੀ?
ਸਿਰ ਦਰਦ ਕਰਦਾ ਸੀਗਾ, ਖੂਨ ਦੀਆਂ ਛਾਲੀਆਂ ਵੀ ਆਉਂਦੀਆਂ ਸੀਗੀਆਂ, ਪੇਟ ਫੁੱਲ ਜਾਂਦਾ ਸੀਗਾ। ਮੈਨੂੰ ਕਹਿੰਦੇ ਪੀਜੀਆਈ ਜਾਣਾ, ਮੈਂ ਜਾਂਦਾ ਰਿਹਾ ਨਾਲ ਵੀ। ਇੱਕ ਦਿਨ ਮੈਂ ਕਿਹਾ ਵੀ ਚੱਲ ਤੂੰ ਫਾਈਲਾਂ ਲਿਆ ਵੀ, ਫਾਈਲਾਂ ਲੈ ਕੇ ਡਾਕਟਰ ਸਾਹਿਬ ਨੂੰ ਚੈੱਕ ਕਰਾਉਣੇ ਵੀ ਦਵਾਈ ਇੱਥੋਂ ਲੈਂਦੇ ਹਾਂ।
ਫਿਰ ਇਹਨਾਂ ਨੇ ਫਾਈਲਾਂ ਦੇਖੀ ਹੈ,
ਫਾਈਲਾਂ ਲਿਆਂਦੀਆਂ, ਚੈੱਕ ਕੀਤੀਆਂ, ਦਵਾਈ ਚੱਲਦੀ ਆ, ਚਾਰ ਮਹੀਨੇ ਹੋ ਗਏ, ਹੁਣ ਠੀਕ ਆ ਦਵਾਈ।
ਕਿੰਨਾ ਕੁ ਫਰਕ ਹੈ ਹੁਣ?
ਹੁਣ ਬਹੁਤ ਫਰਕ ਹੈ, ਤੁਰਦਾ ਫਿਰਦਾ ਹੁਣ।
ਬਹੁਤ ਫਰਕ ਆ ਜੀ।
ਪਹਿਲਾਂ ਤੁਰਦਾ ਫਿਰਦਾ ਨਹੀਂ ਸੀ, ਮੰਜੇ ਮੰਜੇ ਤੇ ਪਿਆ ਰਹਿੰਦਾ, ਕਦੇ ਪੇਟ ਫੁੱਲ
ਤੁਰਦਾ ਫਿਰਦਾ ਨਹੀਂ ਸੀ।
ਬਹੁਤ।
ਜਾਂਦਾ ਸੀ, ਕਦੇ ਦਰਦ ਹੋਣ ਲੱਗ ਜਾਂਦਾ ਸੀ।
ਮਤਲਬ ਫਿਰ ਤਾਂ ਇਹ ਵੀ ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ ਬੰਦਾ ਤੁਹਾਡਾ।
ਹਾਂ ਜੀ ਹਾਂ, ਮੈਂ ਪੀਜੀਆਈ ਦੀਆਂ ਸਾਰੀਆਂ ਫਾਈਲਾਂ ਲਿਆ ਕੇ ਇੱਥੇ ਡਾਕਟਰ ਸਾਹਿਬ ਚੈੱਕ ਕਰਾ ਕੇ ਦਵਾਈ ਲੈ ਕੇ ਜਾਂਦਾ ਹੁਣ। ਹੁਣ ਹੁਣ ਸਿੱਧੀ ਦਵਾਈ ਇੱਥੋਂ ਲੈ ਜੀਦੀ ਆ।
ਤੇ ਫਿਰ ਇਹ ਜਿਵੇਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਸੀ, ਇਹ ਵੀਰ ਵਾਲੀ ਪ੍ਰੋਬਲਮ ਹੈਗੀ ਸੀ, ਜਿਹੜੇ ਲੋਕਾਂ ਨੂੰ ਇਹ ਤੁਹਾਨੂੰ ਦੇਖ ਰਹੇ ਨੇ, ਜਿਨ੍ਹਾਂ ਨੂੰ ਉਹ ਪ੍ਰੋਬਲਮ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਡਾਕਟਰ ਸਾਹਿਬ ਠੀਕ ਨੇ, ਬਹੁਤ ਵਧੀਆ। ਹੁਣ ਤਾਂ ਅਸੀਂ ਚਾਰ ਮਹੀਨੇ ਹੋ ਚੈੱਕ ਵੀ ਨਹੀਂ ਕਰਾਉਂਦੇ, ਇੱਥੋਂ ਹੀ ਦਵਾਈ ਲੈ ਲੈਂਦੇ ਹਾਂ ਸਿੱਧਾ ਹੀ। ਠੀਕ ਹੈ ਜਾਂ ਸਰੀਰ ਠੀਕ ਹੈ, ਹੁਣ ਡਾਕਟਰ ਸਾਹਿਬ ਕੋਲ ਜਾਣ ਦੀ ਕੀ ਲੋੜ ਆ ਸਾਨੂੰ।
ਜੀ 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 ਜੀ। ਇਹਨਾਂ ਦੀ ਨਬਜ਼ ਫੜੀ ਸੀ ਡਾਕਟਰ ਸਾਹਿਬ ਨੇ?
ਹਾਂ ਜੀ, ਨਬਜ਼ ਫੜ ਕੇ ਦੇਖਿਆ, ਨਬਜ਼ ਫੜ ਕੇ ਦਵਾਈ ਦਿੱਤੀ ਆ।
ਨਬਜ਼ ਫੜ ਕੇ ਦਿੱਤਾ ਸੀ ਹੈ ਸਾਰਾ। ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਤੁਸੀਂ ਦੇਖੋ, ਇੱਥੇ ਮੰਜੇ ਤੇ ਪਏ ਜਿਹੜੇ ਲੋਕ ਮੌਤ ਨੂੰ ਉਡੀਕ ਰਹੇ ਸੀ ਜਾਂ ਮੌਤ ਵਰਗੀ ਕੰਡੀਸ਼ਨ ਦੇ ਵਿੱਚ ਸੀ, ਉਹ ਵੀ ਆਪਣਾ ਇਲਾਜ, ਆਪਣਾ ਟ੍ਰੀਟਮੈਂਟ ਜਿਹੜਾ ਇੱਥੋਂ ਕਰਵਾ ਚੁੱਕੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਰਿਲੀਫ ਹੈ। ਬਾਪੂ ਜੀ ਨੇ ਸਾਡੇ ਨਾਲ ਇੱਕ ਹੋਰ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਈ। ਬਲਵੀਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਨੌਦਾ ਕਲਾਂ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਂ ਤਾਂ ਜੀ ਪਹਿਲੀ ਵਾਰੀ ਆਇਆ, ਮੇਰਾ ਬੇਟਾ ਆਉਂਦਾ ਜੀ।
ਕੀ ਪ੍ਰੋਬਲਮ? ਅੱਛਾ, ਕੀ ਪ੍ਰੋਬਲਮ ਹੈ?
ਪ੍ਰੋਬਲਮ ਤਾਂ ਜੀ ਮੈਨੂੰ ਥੋੜ੍ਹਾ ਜਿਹਾ ਉਹ ਹੈ, ਮਤਲਬ ਪੈਰਾਂ 'ਚ ਥੋੜ੍ਹੀ ਜਿਹੀ, ਇੱਕ ਗੁਰਦੇ ਦੀ ਹੈ।
ਅੱਛਾ, ਬੇਟਾ ਕਿੱਥੇ ਨੇ ਤੁਹਾਡੇ?
ਹਾਂ ਜੀ। ਬੇਟਾ ਉੱਧਰ ਹੈ, ਪਹਿਲਾਂ ਆਉਂਦਾ ਜੀ ਉਹ, ਉਹੀ ਲੈ ਕੇ ਆਇਆ ਮੈਨੂੰ।
ਅੱਛਾ ਅੱਛਾ, ਉਹਨਾਂ ਨੂੰ ਕੁਝ ਪ੍ਰੋਬਲਮ ਸੀ ਬੇਟੇ ਨੂੰ?
ਪਤਾ ਨਹੀਂ, ਉਹਨੂੰ ਹੀ ਪਤਾ ਹੋਊਗਾ ਉਹਦੀ ਪ੍ਰੋਬਲਮ ਦਾ ਤਾਂ।
ਤੁਸੀਂ ਆਪ ਨਹੀਂ ਪਤਾ ਤੁਹਾਨੂੰ?
ਹਾਂ ਜੀ ਹਾਂ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਬੇਟੇ ਨਾਲ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਸੁਨਾਮ ਊਧਮ ਸਿੰਘ ਵਾਲਾ ਜੀ।
ਸੁਨਾਮ ਤੋਂ ਆਏ ਹੋ। ਓਏ ਭਾਈ ਸਾਹਿਬ, ਇਹ ਤੇ ਦਸ ਵੀ ਨਹੀਂ ਵਜੇ, ਤੁਸੀਂ ਬੜੀਆਂ ਵਾਟਾਂ ਲੰਮੀਆਂ ਖਿੱਚ ਕੇ ਆ ਗਏ।
ਫਿਰ ਸਰ ਟਾਈਮ ਨੰਬਰ ਜਲਦੀ ਲਵਾ ਲਿਆ ਸੀਗਾ ਜੀ।
ਤੁਸੀਂ ਕਿੱਥੋਂ ਆਏ ਹੋ?
ਨਾਭੇ ਤੋਂ।
ਤੁਸੀਂ ਨਾਭੇ ਤੋਂ ਆਏ ਹੋ, ਸੁਨਾਮ ਤੋਂ ਆਏ ਨੇ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ ਮਾਤਾ ਜੀ ਨੂੰ ਲੈ ਕੇ ਆਈ ਮੈਂ।
ਅੱਛਾ, ਕੀ ਪ੍ਰੋਬਲਮ ਹੈ?
ਸਰ ਇਹਨਾਂ ਨੂੰ ਇੱਕ ਅਸਥਮੇ ਤੇ ਰੇਸ਼ੇ ਦੀ ਪ੍ਰੋਬਲਮ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ।
ਸੀ?
ਹਾਂਜੀ, ਮਤਲਬ ਕਿ ਹੁਣ ਬਹੁਤ ਫਰਕ ਹੈ, ਇੱਕ ਮਹੀਨੇ ਦੀ ਦਵਾਈ ਲਈ ਹੈ ਅਸੀਂ ਨੇ ਹਜੇ।
ਅੱਛਾ ਅੱਛਾ ਅੱਛਾ, ਕੀ ਹੁੰਦਾ ਸੀ?
ਇਹਨਾਂ ਨੂੰ ਅਸਥਮਾ, ਸਾਹ ਚੜ੍ਹਦਾ, ਇੱਥੋਂ ਦੋ ਕਦਮ ਨਹੀਂ ਤੁਰ ਸਕਦੇ ਸੀ, ਉਹਦੀ ਬੈਠ ਜਾਂਦੇ, ਸਾਹ ਫੁੱਲ ਜਾਂਦਾ ਸੀਗਾ ਇਹਨਾਂ ਦਾ।
ਅੱਛਾ, ਤੇ ਹੁਣ ਕਿੰਨਾ ਕੁ ਫਰਕ ਮੰਨਦੇ ਹੋ?
ਹਾਂਜੀ ਹਾਂ। ਹੁਣ ਤਾਂ ਸਾਰੇ ਗੁਰਦੁਆਰਾ ਸਾਹਿਬ ਜਾ ਆਉਂਦੇ ਨੇ, ਪਹਿਲਾਂ ਨਹੀਂ ਜਾਂਦੇ ਸੀਗੇ ਜੀ।
ਪਹਿਲਾਂ ਨਹੀਂ ਸੀ ਜਾਂਦੇ? ਇਕੱਲੇ ਗਏ ਨੂੰ ਕਿੰਨਾ ਟਾਈਮ ਹੋ ਗਿਆ ਸੀ ਗੁਰਦੁਆਰੇ?
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸਰ ਕਿੰਨਾ ਕੁ ਟਾਈਮ ਹੋ ਗਿਆ ਸੀਗਾ। ਹਾਂਜੀ।
ਤੇ ਕਿੰਨੇ ਟਾਈਮ 'ਚ ਫਰਕ ਪਿਆ?
ਇਹ ਸਰ ਇੱਕ ਵਨ ਮੰਥ।
ਇੱਕ ਮਹੀਨੇ ਦੇ ਵਿੱਚ ਵਿੱਚ। ਤੁਹਾਨੂੰ ਪਤਾ ਕਿਵੇਂ ਲੱਗਿਆ ਡਾਕਟਰ ਸਾਹਿਬ ਦਾ?
ਇਹ ਸਰ ਮੇਰੇ ਮਾਮੀ ਜੀ ਲੈਂਦੇ ਨੇ ਪਹਿਲਾਂ ਦਵਾਈ, ਉਹਨਾਂ ਨੂੰ ਗਠੀਏ ਦੀ ਜੀ ਬਹੁਤ ਜ਼ਿਆਦਾ ਜੀ।
ਅੱਛਾ, ਕਾਹਦੀ? ਉਹਨਾਂ ਨੂੰ ਫਰਕ ਸੀ? ਉਹਨਾਂ ਨੂੰ ਕੀ ਪ੍ਰੋਬਲਮ ਸੀ? ਮਤਲਬ ਗਠੀਆ ਕਿੰਨਾ ਕੁ ਸੀ?
ਗਠੀਆ ਗਠੀਆ ਸਰ ਉਹਨਾਂ ਦੇ ਹੱਥਾਂ 'ਚ ਜੁੜ ਜਾਂਦੇ ਸੀਗੇ, ਮੁੱਠੀ ਬੰਦ ਹੋ ਜਾਂਦੀ, ਖੁੱਲ੍ਹਦੀ ਨਹੀਂ ਸੀ ਫਿਰ, ਇਹ ਮੰਨ ਲਓ ਤੁਸੀਂ।
ਅੱਛਾ, ਤੇ ਫਿਰ ਡਾਕਟਰ ਸਾਹਿਬ ਦੇ ਨੁਸਖਿਆਂ ਨੇ ਖੋਲ੍ਹਤੀ ਮੁੱਠੀ।
ਹਾਂਜੀ, ਉਹ ਖੋਲਤੀ। ਹਾਂਜੀ ਹਾਂ, ਇਸ ਵਾਰ ਬਹੁਤ ਠੀਕ ਨੇ। ਉਹਨਾਂ ਨੂੰ ਇੱਕ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਦੇਖਣੋਂ ਹਟ ਜਾਂਦਾ ਗਰਮੀ ਦੇ ਵਿੱਚ ਆ ਕੇ, ਪਰ ਇਸ ਵਾਰ ਕੋਈ ਉਹ ਨਹੀਂ ਹੈਗਾ ਜੀ ਉਹਨਾਂ ਨੂੰ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਸਾਰੀ ਗੱਲਬਾਤ ਕਰਨ ਵਾਸਤੇ। ਅਸੀਂ ਮਾਤਾ ਜੀ ਨਾਲ ਗੱਲ ਕਰਦੇ ਹਾਂ। ਕਈ ਸਾਲ ਗੁਰਦੁਆਰੇ ਨਹੀਂ ਸਾਡੇ ਮਾਤਾ ਗਏ, ਤੇ ਹੁਣ ਕਿਹੋ ਜਿਹਾ ਲੱਗਦਾ? ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਬਲਜੀਤ ਕੌਰ।
ਅੱਛਾ, ਕਿੰਨੇ ਟਾਈਮ ਬਾਅਦ ਆਪ ਇਕੱਲੇ ਤੁਰ ਕੇ ਗੁਰੂ ਘਰ ਗਏ ਹੋ ਤੁਸੀਂ?
ਮੈਂ ਗਈ ਹਾਂ ਦੋ ਸਾਲ ਬਾਅਦ ਵੀ।
ਦੋ ਸਾਲ ਬਾਅਦ?
ਹਾਂ।
ਕਦੇ ਗਏ ਹੀ ਨਹੀਂ ਸੀ?
ਮੈਂ ਵੀ ਕੀ ਕਹਿਣਾ ਵਗ ਜਾਂਦੀ ਕਦੇ ਜੇ ਕਿਤੇ ਉਹ ਹੁੰਦਾ।
ਕਿਸੇ ਨਾਲ ਜਾਣਾ ਪੈਂਦਾ ਸੀ?
ਹਾਂ ਜੀ, ਜੇ ਆਪ ਕੋਈ ਮਰਗਤ ਹੋ ਜਾਂਦੀ ਉਹਦਾ ਭੋਗ ਹੁੰਦਾ, ਤਾਂ ਵੀ ਦਮ ਲੈ ਕੇ ਰਸਤੇ 'ਚ ਦੋ ਵਾਰ ਬੈਠ ਕੇ ਫਿਰ ਜਾਂਦੀ।
ਅੱਛਾ, ਤੇ ਹੁਣ ਮਾਤਾ ਜੀ, ਹੁਣ ਤਾਂ ਤੁਹਾਡਾ ਕੋਈ ਅਗਰ ਫੇਸ ਦੇਖ ਕੇ ਕੋਈ ਕਹੇ ਵੀ ਤੁਹਾਨੂੰ ਪ੍ਰੋਬਲਮ ਹੈ, ਮੰਨ ਹੀ ਨਹੀਂ ਸਕਦਾ ਕੋਈ।
ਹੁਣ ਮੈਂ ਵਗ ਜਾਂਦੇ ਸੋ। ਬਹੁਤ ਫਰਕ ਪੈ ਗਿਆ, ਆਹ ਚੀਜ਼ ਸਾਰੀ ਘੱਟ ਗਈ ਬੇਟੇ।
ਅੱਛਾ
ਹਾਂ, ਵੀ ਪੇਟ ਦਾ ਵੀ ਫਰਕ ਪੈ ਗਿਆ, ਮੇਰਾ ਪੇਟ ਬਹੁਤ ਫੁੱਲਿਆ ਹੋਇਆ ਤੀ।
ਅੱਛਾ, ਤੇ ਮਤਲਬ ਹੁਣ ਤੁਸੀਂ ਇਹ ਦੌੜ ਲਾ ਦੌੜ ਲਾ ਸਕਦੇ ਹੋ?
ਹਾਂ। ਹਾਂ, ਉੱਤਰ ਜਾਂਦੀ, ਅੱਗੇ ਮੈਂ ਪੌੜੀ ਨਹੀਂ ਚੜ੍ਹ ਸਕਦੀ ਸੀ, ਉੱਪਰ ਨਹੀਂ ਚੜ੍ਹਦੀ ਸੀ ਮੈਂ।
ਅੱਛਾ, ਹੁਣ ਪੌੜੀ ਚੜ੍ਹ ਜਾਂਦੇ ਹੋ?
ਹਾਂਜੀ, ਚੜ੍ਹਦੀ ਹੁਣ ਉੱਪਰ।
ਲਓ ਤੁਸੀਂ ਦੇਖੋ, ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜਾ ਵੱਡਾ ਸਬਕ ਹੈਗਾ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਨਹੇਲਰ ਤੇ ਕੱਢਤੀ। ਇਨਹੇਲਰ ਤਾਂ ਨਹੀਂ ਲੈਂਦੇ ਸੀ ਉਹ ਜਿਹੜਾ ਫੂਕ ਜੀ ਲੈਂਦੇ ਸੀ?
ਹਾਂ, ਲੈਂਦੇ ਸੀ, ਲੈਂਦੇ ਤੇ ਉਹ ਦੋ ਵਾਰ ਦਿਨ ਵਿੱਚ ਜੀ।
ਲੈਂਦੇ ਸੀ ਤੁਸੀਂ ਵੀ ਇਨਹੇਲਰ ਲੈਂਦੇ? ਕਿੰਨੀ ਵਾਰ ਲੈਂਦੇ ਸੀ? ਦਿਨ 'ਚ ਦੋ ਵਾਰ ਲੈਂਦੇ ਸੀ। ਜੇ ਤੇ ਨਹੀਂ ਲੈਂਦੇ ਸੀ ਫਿਰ ਕੀ ਹੁੰਦਾ ਸੀ?
ਉਹਦੇ ਬਾਅਦ ਸਾਹ ਫੁੱਲੀ ਜਾਂਦਾ ਸੀ।
ਸਾਹ ਫੁੱਲੀ ਜਾਂਦਾ ਸੀ। ਓਹੋ, ਤੁਸੀਂ ਦੇਖੋ ਮਾਤਾ ਜੀ ਵੀ ਇਨਹੇਲਰ ਫਿਰ ਭੰਨ ਭੁੰਨ ਦਿੱਤਾ ਜੀ ਇਨਹੇਲਰ ਜਾਂ ਪਿਆ ਸਾਂਭਿਆ?
ਨਹੀਂ, ਹਜੇ ਤਾਂ ਪਈ ਨਹੀਂ ਸੀ।
ਜੀ ਜੀ ਜੀ, ਚਲੋ ਤੁਸੀਂ ਦੇਖੋ, ਇਨਹੇਲਰ ਦੀ ਅਸੀਂ ਗੱਲ ਕਰ ਰਹੇ ਸੀ ਕਿ ਕਿਸ ਤਰੀਕੇ ਨਾਲ ਜਿਹੜਾ ਇਨਹੇਲਰ ਹੈ ਉਹ ਨੁਕਸਾਨ ਕਰਦਾ ਹੈ ਸਰੀਰ ਦਾ ਵੀ।
ਹਾਂ।
ਔਰ ਇੱਥੇ ਇਹਨਾਂ ਦਾ ਕਹਿਣਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਮਾਤਾ ਜੀ ਗੁਰੂ ਘਰ ਜਾਣ ਲੱਗ ਗਏ, ਮਾਤਾ ਜੀ ਪੌੜੀਆਂ ਚੜ੍ਹਨ ਲੱਗ ਗਏ, ਕੰਮ ਕੁਮ ਕਰਾਉਣ ਲੱਗ ਗਏ ਹੁਣ ਨੂੰਹਾਂ ਨਾਲ।
ਹਾਂ, ਕਰਾਉਣੇ ਜੀ।
ਹੈਂ, ਪਹਿਲਾਂ ਤਾਂ ਕਹਿੰਦੇ ਮਾਤਾ ਕੰਮ ਨੂੰ ਦੇਖ ਕੇ ਨਾ ਸਾਹ ਚੜਾਉਂਦੀ ਹੋਵੇ।
ਨਾ ਜੀ ਨਾ, ਪਹਿਲਾਂ ਕਰਦੀ ਸੀ ਕਾਕੇ ਵੇ, ਹੁਣ ਤਾਂ ਤਿੰਨ ਕੁ ਸਾਲ ਹੀ ਹੋਏ ਨੇ।
ਅੱਛਾ,
ਹਾਂ, ਵੀ ਕਰ ਲੈਂਦੇ ਤੇ ਦਵਾਈ ਦੂਈ ਖਾ ਕੇ।
ਚਲੋ ਹੁਣ ਫੇਰ ਦੁਬਾਰਾ ਤੋਂ ਪੂਰੀ ਤਰ੍ਹਾਂ ਤਿਆਰ ਹੋ ਤੁਸੀਂ ਅਗਲੀ ਪਾਰੀ ਖੇਡਣ ਵਾਸਤੇ।
ਹਾਂ, ਆ ਕੇ ਚਲੋ ਵਾਹਿਗੁਰੂ ਇਹਨਾਂ ਨੂੰ ਹੋਰ ਉਮਰ ਲੰਬੀ ਲਾਵੇ ਡਾਕਟਰ ਸਾਹਿਬ ਨੂੰ,
ਜੀ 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 ਮਾਤਾ, ਕਿਉਂਕਿ ਸਾਡੀਆਂ
ਪਰਮਾਤਮਾ ਇਹਨਾਂ ਦੇ ਉਹ 'ਚ ਵਾਧਾ ਕਰੇ।
ਕਿਉਂਕਿ ਜਿਸ ਘਰ ਦੇ ਵਿੱਚ ਮਾਂ ਦੀ ਛਾਂ ਹੈਗੀ ਨੇ, ਉਹ ਮਾਂ ਦੇ ਵਿੱਚ ਬਰਕਤ ਹੀ ਬਰਕਤਾਂ ਨੇ ਉਸ ਘਰ ਦੇ ਵਿੱਚ।
ਹਾਂਜੀ ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਔਰ ਵੱਡੇ ਭਾਗਾਂ ਵਾਲੇ ਹੋ ਕਿ ਬੇਟਾ ਤੁਹਾਨੂੰ ਆਪ ਲੈ ਕੇ ਆਇਆ। ਅੱਜ ਕੱਲ੍ਹ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਅਲੱਗ ਕਿਸਮ ਦੇ ਹੋਏ ਹੋਏ ਨੇ।
ਨਹੀਂ ਜੀ, ਅਸੀਂ ਕਹੀਏ ਬੇਟਾ ਸਾਡਾ ਇੱਕ ਸਰਪਣ ਪੁੱਤਰ ਹੈ।
ਕਿਆ ਬਾਤ ਹੈ,
ਹਾਂਜੀ, ਨਹੀਂ ਇਹ ਦੁੱਖ ਨਹੀਂ ਚੱਲਦੇ ਜੀ, ਕੰਡਾ ਲੱਗੇ ਪਿਤਾ ਦੇ ਲੱਗੇ ਨੇ ਪਾਪਾ ਦੇ, ਉਹਨੂੰ ਲੈ ਕੇ ਜਾਣਾ, ਆਪਦੇ ਬਾਪ ਨੂੰ ਤਾਂ ਲੈ ਕੇ ਲੈ ਕੇ ਜਾਣਾ, ਸਾਨੂੰ ਤਾਂ ਇਹਨੇ ਪਹਿਲਾਂ ਚੱਕਣਾ।
ਹੂੰ ਹੂੰ, ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਸੋ ਤੁਸੀਂ ਦੇਖੋ ਮਾਤਾ ਜੀ ਦਾ ਬੇਟਾ ਵੀ ਉਹੀ ਗੱਲ ਇਹ ਹੈ ਕਿ ਥੋੜ੍ਹੀ ਜਿਹੀ ਸਮਝਦਾਰੀ ਸਾਨੂੰ ਦਿਖਾਉਣ ਦੀ ਜ਼ਰੂਰਤ ਹੁੰਦੀ ਹੈ। ਥੋੜ੍ਹਾ ਜਿਹਾ ਅਸੀਂ ਕਹਿ ਲਈਏ ਕਿ ayurveda ਵਾਲੇ ਪਾਸੇ ਜੇਕਰ ਅਸੀਂ ਪਹਿਲਾਂ ਤੋਰ ਪਈਏ, ਅਸੀਂ ਉਦੋਂ ਆਉਣੇ ਹਾਂ ਜੀ ਚਲੋ ਜੀ vaid ਹਕੀਮ ਨੂੰ ਦਿਖਾ ਲਈਏ, ਜਦੋਂ ਸਾਰੇ ਪਾਸੇ ਤੋਂ ਸਾਡਾ ਮਸਲਾ ਜਿਹੜਾ ਉਹ ਬੰਦ ਹੋ ਗਿਆ ਹੁੰਦਾ। ਇੱਕ ਹੋਰ ਭਾਈ ਸਾਹਿਬ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਤਰਲੋਚਨ ਸਿੰਘ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਹੁਸ਼ਿਆਰਪੁਰ ਹੈ ਜੀ।
ਹੁਸ਼ਿਆਰਪੁਰ ਤੋਂ ਆਏ ਹੋ। ਤੁਸੀਂ ਵੀ ਸਵੇਰੇ ਸਵੇਰੇ ਬੜੀਆਂ ਵਾਟਾਂ ਖਿੱਚ ਕੇ ਆਏ ਹੋ।
ਇਹ ਹਾਂਜੀ ਹਾਂਜੀ, ਮੇਰੀ ਵਾਈਫ ਆਉਂਦੀ ਪਈ ਪਿੱਛੇ ਜੇ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਸਾਡੇ ਬੱਚਾ ਨਹੀਂ ਹੈਗਾ ਜੀ।
ਅੱਛਾ, ਕਿੰਨੇ ਕਿੰਨੇ ਸਾਲ ਹੋ ਗਏ?
ਦਸ ਸਾਲ ਹੋ ਗਏ ਮੈਰਿਜ।
ਦਸ ਸਾਲ ਹੋ ਗਏ ਮੈਰਿਜ ਨੂੰ, ਬੱਚਾ ਨਹੀਂ ਹੈ।
ਪਹਿਲਾਂ ਆਈ ਵੀ ਐਫ ਕਰਾਇਆ ਸੀ, ਫੇਲ ਹੋ ਗਿਆ।
ਆਈ ਵੀ ਐਫ ਵੀ ਫੇਲ ਹੋ ਗਏ?
ਹਾਂਜੀ।
ਕਿੰਨੇ ਪੈਸੇ ਲਾ ਕੇ ਬਾਈ?
ਉਦੋਂ ਚਾਰ ਕੁ ਲੱਖ ਰੁਪਏ ਲੱਗਾ ਸੀ।
ਤੇ ਫਿਰ ਡਾਕਟਰਾਂ ਨੂੰ ਪੁੱਛਿਆ? ਉਹ ਤਾਂ ਪਹਿਲਾਂ ਹੀ ਕਹਿ ਦਿੰਦੇ ਨੇ ਵੀ ਫੇਲ ਵੀ ਹੋ ਸਕਦਾ।
ਹਾਂਜੀ ਹਾਂਜੀ।
ਹੂੰ ਹੂੰ।
ਹੂੰ ਹੁਣ ਇੱਥੇ ਦਵਾਈ ਖਾਂਦੇ ਹਾਂ, ਹੋ ਗਏ ਸਾਨੂੰ ਮਹੀਨਾ ਡੇਢ ਦੋ ਮਹੀਨੇ ਹੋ ਗਏ, ਹੁਣ ਅੱਗੇ ਨਾਲੋਂ ਬਹੁਤ ਫਰਕ ਆ।
ਅੱਛਾ, ਪਹਿਲਾਂ ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ? ਪ੍ਰੋਬਲਮ ਹੈ ਜਾਂ ਭੈਣ ਜੀ ਨੂੰ ਪ੍ਰੋਬਲਮ ਹੈ?
ਮੇਰੀ ਵਾਈਫ ਨੂੰ।
ਤੁਹਾਨੂੰ ਵਾਈਫ ਦੀ ਪ੍ਰੋਬਲਮ ਹੈ।
ਹਾਂਜੀ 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 ਹਾਂਜੀ।
ਓਕੇ ਓਕੇ ਓਕੇ। ਤੇ ਹੁਣ ਕਿੰਨਾ ਕੁ ਇੰਪਰੂਵਮੈਂਟ ਕਿੰਨੀ ਕੁ ਲੱਗਦੀ ਹੈ?
ਹੁਣ ਜਾਣੀ ਕਿ ਜੀ, ਜਾਣੀ ਕਿ ਹੁਣ ਪੰਜਾਹ ਪਰਸੈਂਟ ਹੋ ਗਿਆ ਠੀਕ।
ਪੰਜਾਹ ਪਰਸੈਂਟ ਅੱਗੇ ਨਾਲੋਂ ਇੰਪਰੂਵ ਹੋ ਗਈ ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ।
ਪਰਹੇਜ਼ ਪੂਰਾ ਰੱਖ ਰਹੇ ਨੇ?
ਪਰਹੇਜ਼ ਪੂਰਾ।
ਤੇ ਫਿਰ ਜਿਸ ਦਿਨ ਘਰੇ ਕਲਕਾਰੀਆਂ ਵੱਜੀਆਂ ਸੀ, ਘਰੇ ਆਵਾਂਗੇ ਤੁਹਾਡੇ ਡੱਬਾ ਲੈ ਕੇ।
ਹਾਂਜੀ ਹਾਂਜੀ, ਜ਼ਰੂਰ ਆਵਾਂਗੇ।
ਹਾਂ, ਚਲੋ ਤੁਸੀਂ ਦੇਖੋ ਭਾਈ ਸਾਹਿਬ ਨੂੰ ਯਾਦ ਰੱਖਿਓ ਤੁਸੀਂ।
ਬੜੀ ਛੇਤੀ ਕਿਰਪਾ ਹੋਣ ਵਾਲੀ ਹੈ। ਚਲੋ ਜ਼ਰੀਆ ਕਰੇ ਕਰਾਏ ਆਪੋ ਆਪ ਹੁੰਦਾ, ਪਰ ਜ਼ਰੀਆ ਐਸੀ ਜਿਹੜਾ ayurveda ਬਣਦਾ। ਤੇ ਅੱਛਾ ਬਾਈ, ਜਾਂਦੇ ਜਾਂਦੇ ਉਹ ਲੋਕ ਜਿਹੜੇ ਇਸ ਵੇਲੇ ਆਈਵੀਐਫ ਦੀ ਸੋਚ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ ਨਹੀਂ, ਉਹ ਡਾਕਟਰ ਸਾਹਿਬ ਕੋਲ ਆਉਣ ਇੱਥੇ ਬਸ। ਅਸੀਂ ਵੀ ਤੁਹਾਡੀ ਵੀਡੀਓ ਦੇਖ ਕੇ ਤਾਂ ਆਏ ਹਾਂ।
ਚਲੋ ਪਰਮਾਤਮਾ ਭਲੀ ਕਰੇਗਾ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਇੱਥੇ haqeeqat tv ਪੰਜਾਬੀ ਦੇ ਉੱਤੇ। ਇੱਕ ਹੋਰ ਸਾਡੇ ਨਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਬਲਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ, ਇੱਥੇ ਕਿਵੇਂ?
ਇੱਥੇ ਮੈਂ ਇਲਾਜ ਕਰਾਉਂਦੀ ਹਾਂ।
ਕਿਸ ਚੀਜ਼ ਦਾ ਜੀ?
ਮੈਨੂੰ ਗਠੀਏ ਦੀ ਪ੍ਰੋਬਲਮ ਹੈ।
ਮਾਤਾ ਜੀ ਦੇਖ ਕੇ ਤਾਂ ਲੱਗਦਾ ਨਹੀਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਈ, ਤੁਸੀਂ ਤਾਂ ਬੜੀ ਗੜਕ ਨਾਲ ਬੜਕ ਨਾਲ ਗੱਲ ਕਰ ਰਹੇ ਹੋ, ਲੱਗਦਾ ਤਾਂ ਹੈ ਨਹੀਂ ਜੀ।
ਮੈਂ manager C state bank of India 'ਚ।
ਅੱਛਾ, ਮਤਲਬ ਉਹ ਸਾਰੀ ਜ਼ਿੰਦਗੀ ਫਿਰ ਮੈਨੇਜਰ ਵਾਲੀ ਟੌਰ ਰੱਖੀ ਹੈ ਤੁਸੀਂ।
ਰੱਖਣੀ ਚਾਹੀਦੀ ਹੈ, ਭੁੱਲ ਜਾਓ ਬੁਢਾਪੇ ਚ ਆ ਕੇ।
ਨਹੀਂ ਨਹੀਂ ਨਹੀਂ, ਬਿਲਕੁਲ ਹੀ ਭੁੱਲ ਜਾਓ, ਬੁਢਾਪਾ ਤਾਂ ਜ਼ਿਆਦਾ ਲਾਈਫ ਨੂੰ ਇੰਜੋਏ ਕਰਨ ਦਾ ਨਾਂ ਹੈ ਜੀ।
ਇੰਜੋਏ ਕਰ ਰਹੇ ਹਾਂ। ਤੇ ਮੈਂ ਦੋ ਕੁ ਸਾਲ ਤੋਂ ਇਹਨਾਂ ਤੋਂ ਇਲਾਜ ਚੱਲ ਰਿਹਾ।
ਅੱਛਾ ਜੀ।
ਤੇ ਮੇਰਾ ਨਾ ਬਲੱਡ ਵੀ ਘੱਟ ਜਾਂਦਾ ਸੀਗਾ, ਮੈਂ ਇੱਕ ਵਾਰੀ ਬਲੱਡ ਟ੍ਰਾਂਸਫਿਊਜ਼ਨ ਵੀ ਕਰਵਾਇਆ ਤਾਂ ਫਿਰ ਇਸ ਦੂਸਰੀ ਵਾਰ ਫਿਰ ਘਟਿਆ। ਫਿਰ ਮੈਂ ਇਹਨਾਂ ਕੋਲ ਆਈ, ਮੈਂ ਕਿਹਾ ਵੀ ਮੈਂ, ਉਹ ਕਹਿੰਦੇ ਆਪਣਾ ਹੀ ਬਣਾਉਣਾ, ਨਹੀਂ ਲੈ- ਦੂਸਰਾ ਕਰਨਾ। ਉਹ ਮੇਰਾ ਫਿਰ ਉਸ ਤੋਂ ਬਾਅਦ ਫਿਰ ਠੀਕ ਹੋ ਗਿਆ। ਫਿਰ ਵਿੱਚ ਕਦੀ ਟਰਬਲ ਹੋ ਜਾਂਦੀ ਹੈ। ਮੈਨੂੰ ਮੇਨ ਪ੍ਰੋਬਲਮ ਹੈ ਕਨਸਟੀਪੇਸ਼ਨ ਦੀ, ਤੇ ਉਹ ਫਿਰ ਪੇਟ ਜਿਹਾ ਠੀਕ ਨਹੀਂ ਰਹਿੰਦਾ ਤੇ ਫਿਰ ਉਹਦੇ ਨਾਲ ਦੂਸਰੀਆਂ ਬਿਮਾਰੀਆਂ ਨਾਲ ਵੱਧ ਜਾਂਦੀਆਂ ਹੈਗੀਆਂ। ਉਹ ਦਿੱਕਤਾਂ ਚੱਲ ਰਹੀਆਂ।
ਤੇ ਕਿੰਨੇ ਟਾਈਮ ਹੋ ਗਿਆ ਇੱਥੇ ਤੁਹਾਨੂੰ ਆਉਂਦਿਆਂ?
ਆਲਮੋਸਟ ਟੂ ਇਅਰ ਨਾ, ਟੂ ਇਅਰਸ ਤੋਂ ਜ਼ਿਆਦਾ ਹੋ ਗਿਆ।
ਟੂ ਇਅਰਸ ਤੋਂ ਵੀ ਜ਼ਿਆਦਾ ਹੋ ਗਏ। ਹੁਣ ਕੋਈ ਮੇਜਰ ਕੰਪਲਿਕੇਸ਼ਨ ਆਈ ਉਦੋਂ ਤੋਂ?
ਨਹੀਂ, ਮੈਨੂੰ ਮੇਜਰ ਨਹੀਂ ਆਈ, ਬਸ ਛੋਟੇ ਮੋਟੇ ਮਲੇ ਚੱਲਦੀਆਂ ਰਹਿੰਦੀਆਂ, ਫਿਰ ਕਦੀ ਉਹ ਠੀਕ ਹੋ, ਕਦੀ ਉਸ ਤਰ੍ਹਾਂ। ਮੇਜਰ ਕੋਈ ਪ੍ਰੋਬਲਮ ਨਹੀਂ।
ਅੱਛਾ, ਗੱਠੀ ਦੀ ਕਿੰਨੀ ਕਿੰਨੀ ਕੁ ਪ੍ਰੋਬਲਮ ਹੈ ਤੁਹਾਨੂੰ ਗੱਠੀ ਦੀ?
ਮੇਰੀ ਬਹੁਤ ਜ਼ਿਆਦਾ ਸੀ ਹੁਣ ਤੇ, ਮਤਲਬ ਪਹਿਲੇ ਤਾਂ ਮੈਂ ਅਲੋ- ਅ, ਰਾਜਪੁਰੇ ਤੋਂ ਕਰਵਾਇਆ ਸੀਗਾ, ਉਹ ਉਹਨਾਂ ਨੇ ਮੈਨੂੰ ਖੜਾ ਕਰਤਾ ਸੀ। ਲੇਕਿਨ ਫਿਰ ਮੈਨੂੰ ਫਿਰ ਉਹ ਕਿਉਂਕਿ ਮੈਂ ਪਹਿਲੇ ਬੈਂਗਲੌਰ ਮੇਰੀ ਪੋਸਟਿੰਗ ਸੀ, ਉੱਥੇ ਪਤਾ ਨਹੀਂ এনवायरमेंਟਲ ਪ੍ਰੋਬਲਮ ਸੀ ਜਾਂ ਕੁਝ ਮੈਨੂੰ ਹੋ ਗਿਆ। ਮੈਂ ਤੇ ਆਈ ਇੱਕਦਮ ਰਾਤ ਨੂੰ ਮੈਨੂੰ ਪ੍ਰੋਬਲਮ ਹੋਈ, ਮੈਂ ਗਿਰ ਗਈ, ਮੈਂ ਉੱਠ ਨਹੀਂ ਪਾਈ। ਤੇ ਚਲੋ ਉਹ ਫਿਰ ਡਾਕਟਰ ਨੇ ਇਲਾਜ ਕੀਤਾ ਕਿ ਮੈਂ ਇਹਨੂੰ ਦੇਖ ਕੇ ਕਰ ਰਿਹਾ ਕਿ ਇਹ- ਇਹਦੀ will power ਹੈਗੀ ਹੈ, ਇਹ- ਇੰਨੇ ਬੁਰੇ ਹਾਲਤ 'ਚ ਵੀ ਮੈਂ ਆਫਿਸ ਆ ਰਹੀ ਹੈ। ਤੇ ਫਿਰ ਮੈਂ ਨਾ ਖੜੀ ਹੋ ਗਈ। ਫਿਰ ਉਸ ਤੋਂ ਬਾਅਦ ਥੋੜ੍ਹਾ ਚੱਲਦਾ ਰਿਹਾ ਥੋੜ੍ਹਾ ਬਹੁਤ। ਫਿਰ ਜਦੋਂ ਬਲੱਡ ਵਗੈਰਾ ਤੇ ਉਹ ਪ੍ਰੋਬਲਮਸ ਆਈਆਂ, ਫਿਰ ਮੈਂ ਇਹਨਾਂ ਕੋਲ ਆਈ ਤੇ ਮੈਂ ਇਹਨਾਂ ਨੂੰ ਦੇਖਿਆ ਵੀਡੀਓ ਤੇ, ਤੁ- ਤੁਹਾਡੇ ਨੂੰ ਤੁਸੀਂ ਵੀ interview ਲੈਂਦੇ, ਮੈਂ ਇਹਨਾਂ ਨੂੰ ਦੇਖਿਆ ਹੈਗਾ, ਤੁਸੀਂ ਅਮਰ ਸਿੰਘ ਆਜ਼ਾਦ ਦੀ ਵੀ ਲੈਂਦੇ ਰਹੇ ਹੋ। ਤਾਂ ਫਿਰ ਮੈਂ ਇਹਨਾਂ ਨੂੰ ਦੇਖਿਆ ਤਾਂ ਫਿਰ ਮੈਂ ਕਿਹਾ ਪਹਿਲੇ ਮੈਂ ਇਹਨਾਂ ਕੋਲ ਜਾ ਕੇ ਆਉਣਾ। ਤੇ ਮੋਰ ਓਵਰ ਐਜੂਕੇਸ਼ਨ ਵੀ ਹੈ ਇਹਨਾਂ ਕੋਲ ਰੇ, ਉਹ ਪ੍ਰੋਪਰ ਮੈਡੀਸਿਨ ਦੇਣਗੇ। ਦੂਸਰੇ ਹੁਣ ਦੇਸੀ ਲੈ ਲਓ, ਦੇਸੀ ਵਿੱਚ ਸਟੀਰੋਇਡ ਹੈ ਕਿ ਨੋਬਡੀ ਨੋਸ। ਫਿਰ ਇਸ ਕਰਕੇ ਮੈਂ
ਮਤਲਬ ਤੁਹਾਨੂੰ ਭਰੋਸਾ ਹੈ vaid ਤੇ?
ਐਕਚੁਅਲੀ ਬਿਨਾਂ ਭਰੋਸੇ ਦਾ ਆਉਣ ਦਾ ਫਾਇਦਾ ਨਹੀਂ ਨਾ।
ਜੀ ਜੀ ਜੀ।
ਤੇ ਮੇਰੀ ਮਤਲਬ ਆਈਜ਼ ਦੀ ਵੀ ਪ੍ਰੋਬਲਮ ਹੈਗੀ ਹੈ, ਡਰਾਈਨੈਸ, ਉਹਦੇ ਕਰਕੇ ਨਾ ਮੈਨੂੰ ਸਾਈਡ ਇਫੈਕਟਸ ਹੈ।
ਓਕੇ, ਜਿਹੜੀ ਤੁਸੀਂ ਪਹਿਲਾਂ ਦਵਾਈਆਂ ਖਾਧੀਆਂ ਨੇ ਉਸ 'ਚ?
ਨਹੀਂ ਨਹੀਂ, ਉਸ ਦਾ ਚੱਕਰ ਨਹੀਂ, ਇਹ ਗਠੀਏ ਦੀਆਂ ਹੀ ਕਹਿੰਦੇ ਹੈਗੀਆਂ। ਮੈਨੂੰ ਰਿਊਮੇਟਾਇਡ ਆਰਥਰਾਈਟਿਸ ਹੈ ਤੇ ਉਹਦੇ ਹੁਣ ਤੁਸੀਂ ਇਹ ਦੇਖੋ ਲਿਪਸ ਸੁੱਕੇ ਪਏ ਆ, ਸਲਾਈਵਾ ਬਣਦਾ ਨਹੀਂ ਹੈ, ਇਸ ਕਰਕੇ ਮੈਨੂੰ ਦਿੱਕਤ ਤਾਂ ਆ ਹੀ ਰਹੀ ਹੈ।
ਜੀ ਜੀ ਹੂੰ ਹੂੰ ਤੇ ਫਿਰ ਜਦੋਂ ਤੱਕ ਤੁਸੀਂ ਇੱਥੋਂ ਜਦੋਂ ਤੱਕ ਤੁਸੀਂ ਟ੍ਰੀਟਮੈਂਟ ਕਰਵਾਇਆ, ਗਠੀਏ ਦੀ ਪ੍ਰੋਬਲਮ ਨਵੀਂ ਆਈ ਹੈ ਜਾਂ ਪੁਰਾਣੀ ਹੈ ਜੀ?
ਪੁਰਾਣੀ ਸੀਗੀ, ਪਰ ਹੁਣ ਮੈਂ ਮਤਲਬ ਦੇਖੋ ਤੁਸੀਂ ਕਹਿ ਰਹੇ ਹੋ ਚੱਲਦੇ ਹਾਂ, ਤੁਹਾਡੇ ਸਾਹਮਣੇ ਆ, ਮਤਲਬ ਇਹਨਾਂ ਕੋਲ ਤਾਂ ਮੈਂ ਚਲਦੀ ਆਈ ਹਾਂ। ਖੈਰ, ਬਾਕੀ ਇਹ ਕਿ ਮਤਲਬ ਦਰਦ ਵਗੈਰਾ ਕਦੀ ਕਦੀ ਹੋ ਜਾਂਦੀ, ਅਦਰਵਾਈਜ਼ it's okay.
ਬਿਲਕੁਲ ਠੀਕ।
ਮੈਂ ਕਾਫੀ ਠੀਕ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵੇਲੇ ਲੋਕ ਨੇ ਵੱਖ-ਵੱਖ ਥਾਵਾਂ ਤੋਂ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਤਰਨਦੀਪ ਸਿੰਘ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਪਟਿਆਲਾ ਤੋਂ।
ਅੱਛਾ, ਪਟਿਆਲੇ ਤੋਂ ਆਏ ਹੋ। ਇੱਥੇ ਕਿਵੇਂ?
ਅਸਲ 'ਚ ਮੇਰੇ ਮਦਰ ਦਾ ਲਾਸਟ ਦੋ ਸਾਲ ਤੋਂ ਇੱਥੋਂ ਇਲਾਜ ਚੱਲ ਰਿਹਾ ਸੀ। ਗਠੀਏ ਦੀ ਇਹਨਾਂ ਨੂੰ ਪ੍ਰੋਬਲਮ ਹੈ, ਪਲੱਸ ਖੂਨ ਇਹਨਾਂ ਦਾ ਘੱਟ ਜਾਂਦਾ, ਥਾਇਰਾਇਡ ਦੇ ਵੀ ਇਸ਼ੂ ਸੀ ਅਤੇ ਮਤਲਬ ਖੂਨ ਦੀ ਇਹਨਾਂ ਦੀ ਪ੍ਰੋਬਲਮ ਕਿਤੋਂ ਠੀਕ ਨਹੀਂ ਹੋ ਰਹੀ ਸੀ। ਅਸੀਂ ਬਲੱਡ ਟਰਾਂਸਫਿਊਜ਼ਨ ਵੀ ਕਰਾਇਆ ਇਹਨਾਂ ਦਾ ਅਤੇ ਹਰ ਜਦੋਂ ਸਰਦੀਆਂ ਆਉਣੀਆਂ ਇਹਨਾਂ ਦਾ ਖੂਨ ਘੱਟ ਜਾਂਦਾ ਸੀ, ਚਾਰ ਗ੍ਰਾਮ ਰਹਿ ਜਾਂਦਾ ਸੀ ਸਰਦੀਆਂ 'ਚ, ਅਤੇ ਕਿਤੋਂ ਹੋਰ ਫਰਕ ਨਹੀਂ ਪੈ ਰਿਹਾ ਸੀ।
ਸਰਦੀਆਂ 'ਚ।
ਇੱਥੇ ਡਾਕਟਰ ਸਾਹਿਬ ਕੋਲ ਆਏ ਹਾਂ, ਤਦ ਦਾ ਸਾਨੂੰ ਬਲੱਡ ਟਰਾਂਸਫਿਊਜ਼ਨ ਕਰਾਉਣ ਦੀ ਲੋੜ ਨਹੀਂ ਪਈ ਅਤੇ ਕਾਫੀ ਫਰਕ ਪੈ ਗਿਆ। ਹਰ ਚੀਜ਼ ਹੁਣ ਕੰਟਰੋਲ ਦੇ ਵਿੱਚ ਚੱਲ ਰਹੀ ਹੈ ਇਸ ਟਾਈਮ। ਅਤੇ ਉਹਦੇ ਨਾਲ ਨਾਲ ਮੈਨੂੰ ਮੈਨੂੰ
ਮਤਲਬ ਹਰੇਕ ਸਾਲ ਤੁਹਾਨੂੰ ਬਲੱਡ ਜਿਹੜਾ ਬਦਲਵਾਉਣਾ ਪੈਂਦਾ ਸੀ?
ਹਾਂ, ਮਤਲਬ ਉਸ ਨੌਬਤ ਆ ਜਾਂਦੀ ਸੀ ਕਈ ਵਾਰ। ਇਹ ਕਹਿੰਦੇ ਸੀ ਨਹੀਂ ਮੈਂ ਨਹੀਂ ਬਦਲਵਾਉਣਾ, ਹਿੰਮਤ ਨਾਲ ਚੱਲਦਾ ਸੀ। ਫਿਰ ਸਰਦੀਆਂ ਨਿਕਲ ਜਾਂਦੀਆਂ ਸੀ, ਥੋੜ੍ਹਾ ਬੈਟਰ ਹੋ ਜਾਂਦਾ ਸੀ, ਪਰ ਉਹ ਇਸ਼ੂ ਕੰਟਰੋਲ 'ਚ ਨਹੀਂ ਆ ਰਿਹਾ ਸੀ। ਤਾਂ ਹੁਣ ਫਾਈਨਲੀ ਇਹਨਾਂ ਦੇ ਕੋਲ ਜਿੱਦਾਂ ਅਸੀਂ ਲੈ ਰਹੇ ਹਾਂ, ਉਹ ਇਸ਼ੂ ਸਾਨੂੰ ਨਹੀਂ ਆਇਆ। ਇਹਨਾਂ ਦਾ ਬਲੱਡ ਵੀ ਨੌ ਦਸ ਗ੍ਰਾਮ ਦੇ ਆਸ-ਪਾਸ ਰਹਿੰਦਾ ਅਤੇ ਆਪਣਾ ਥਾਇਰਾਇਡ ਦਾ ਇਸ਼ੂ ਸੀ, ਉਹਨਾਂ ਦਾ ਵੀ ਡਾਕਟਰ ਸਾਹਿਬ ਨੇ ਠੀਕ ਦੱਸੀਆਂ ਚੀਜ਼ਾਂ, ਉਹ ਵੀ ਕੰਟਰੋਲ 'ਚ। ਤਾਂ ਓਵਰਆਲ ਇਹਨਾਂ ਦਾ ਠੀਕ ਚੱਲ ਰਿਹਾ ਸਿਸਟਮ।
ਅੱਛਾ ਬ੍ਰਦਰ, ਜਿਵੇਂ ਮਾਤਾ ਜੀ ਨੇ ਪਹਿਲਾਂ ਵੀ ਦੱਸਿਆ ਤੁਹਾਡਿਆਂ ਨੇ ਕਿ ਬੜੀ ਵੱਡੀਆਂ ਦਿੱਕਤਾਂ ਦੇ ਵਿੱਚੋਂ ਨਿਕਲ ਕੇ ਆਏ ਨੇ, ਖੜੇ ਖੜੇ ਬੇਹੋਸ਼ ਹੋ ਜਾਂਦੇ ਸੀ, ਉਹ ਡਿੱਗ ਜਾਂਦੇ ਸੀ। ਤੇ ਤੁਹਾਨੂੰ ਲੱਗਦਾ ਕਿ ਜੇਕਰ ਇਸ ਥਾਂ ਦੇ ਉੱਤੇ ਜਾਂ ayurveda ਵਾਲੇ ਪਾਸੇ ਨੂੰ ਪਹਿਲਾਂ ਤੁਰ ਪੈਂਦੇ ਤਾਂ ਇੰਨੀਆਂ ਨੌਬਤਾਂ ਨਹੀਂ ਸੀ ਆਉਣੀਆਂ?
ਬਿਲਕੁਲ ਠੀਕ ਗੱਲ ਹੈ ਤੁਹਾਡੀ, ਪਰ ਸਾਨੂੰ ਨਾ ਐਕਚੁਅਲੀ ਕਈ ਚੀਜ਼ਾਂ ਦੀ ਪਹਿਲਾਂ ਤੋਂ ਜਾਣਕਾਰੀ ਨਹੀਂ ਹੁੰਦੀ ਨਾ, ਜਿਵੇਂ ਕਿ ਖਾਣ ਪੀਣ ਦਾ ਕਿਵੇਂ ਧਿਆਨ ਰੱਖਣਾ, ਕਿਹੜੀ ਕਿਹੜੀ ਚੀਜ਼ ਖਾਣੀ ਹੈ, ਕਿਹੜੇ ਟਾਈਮ 'ਤੇ ਖਾਣੀ ਹੈ। ਉਹ ਚੀਜ਼ਾਂ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਰਹੇ ਹਾਂ, ਉਹ ਇਹਨਾਂ ਨੂੰ ਗਾਈਡੈਂਸ ਦਿੰਦੇ ਹੈ ਕਿ ਇਹ ਚੀਜ਼ ਖਾਓ, ਇਹ ਨਾ ਖਾਓ, ਇਸ ਟਾਈਮ 'ਤੇ ਧਿਆਨ ਰੱਖੋ ਚੀਜ਼ਾਂ ਦਾ, ਤਾਂ ਉਹ ਨਾਲ ਕਾਫੀ ਇਹਨਾਂ ਦਾ ਫਰਕ ਪੈ ਰਿਹਾ, ਕਾਫੀ ਪਹਿਲਾਂ ਨਾਲੋਂ ਕਾਫੀ ਫਰਕ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਆਪਣੀਆਂ ਮਾਵਾਂ ਨੂੰ ਲਈ ਫਿਰਦੇ ਨੇ, ਗਠੀਏ ਨਹੀਂ ਠੀਕ ਹੋਣ ਚਾਹੁੰਦਾ?
ਨਹੀਂ, ਜ਼ਰੂਰੀ ਹੈ ਇੱਥੇ, ਕਿਉਂਕਿ ਦੇਖੋ ਗਠੀਆ ਜਾਂ ਦੇਖੋ ਗਠੀਆ ਇੱਕ ਚੀਜ਼ ਹੈ, ਇੱਕ ਆਟੋ ਇਮਿਊਨ ਡਿਜ਼ੀਜ਼ ਹੈ। ਆਟੋ ਇਮਿਊਨ ਬਿਮਾਰੀ ਇੱਕ ਵਾਰ ਸਰੀਰ 'ਚ ਪੈ ਗਈ, ਨਿਕਲਦੀ ਨਹੀਂ ਉਹ ਆਪਣੇ, ਕਿਉਂਕਿ ਐਨਵਾਇਰਮੈਂਟ ਵੀ ਖਰਾਬ ਹੈ, ਹਵਾ ਖਰਾਬ ਹੈ, ਪਾਣੀ ਖਰਾਬ ਹੈ, ਖਾਣਾ ਵੀ ਆਪਣਾ ਜ਼ਹਿਰ ਵਾਲਾ ਖਾ ਰਹੇ ਹਾਂ ਆਪਾਂ। ਉਹ ਇੱਕ ਵਾਰ ਸਰੀਰ 'ਚ ਪੈ ਗਈ ਆਟੋਇਮਿਊਨ ਦੀ ਬਿਮਾਰੀ, ਉਹ ਨਿਕਲ ਜਾਂਦੀ ਨਹੀਂ ਸੌਖੀ। ਔਰ ਜੇ ਤੁਸੀਂ ਕੋਈ ਉਹਦਾ ਇਲਾਜ ਨਹੀਂ ਕਰਾਓਗੇ ਜਾਂ ਆਪਣੇ ਆਪ ਹੀ ਕੋਈ YouTube 'ਤੇ ਦੇਖ ਕੇ ਕੁਝ ਕਰਦੇ ਰਹੋਗੇ, ਉਹਦੇ ਨਾਲ ਕੋਈ ਹੈਲਪ ਨਹੀਂ ਮਿਲਣੀ, ਕੋਈ ਹੈਲਪ ਨਹੀਂ ਮਿਲਣੀ। ਮੈਂ ਬਹੁਤ ਕੇਸਿਸ ਦੇਖ ਚੁੱਕਾ, ਉਹਨਾਂ ਨਾਲ ਹੈਲਪ ਨਹੀਂ ਮਿਲਣੀ। ਤੁਹਾਨੂੰ ਪ੍ਰੋਫੈਸ਼ਨਲ ਹੈਲਪ ਲੈਣੀ ਪੈਣੀ ਹੈ, ਜਾਂ ਇਸ ਪਾਸੇ ਆਓ ਜਾਂ ਕੋਈ ਹੋਰ ਲਓ। ਤਾਂ ਇਹ ਵਾਲਾ ਸਾਨੂੰ ਲੱਗਦਾ ਕਿ ਚਲੋ ਫਿਰ ਵੀ ਇੱਕ ਨੈਚੁਰਲ ਵੇ ਹੈ, ਇਸ ਪੂਰਾ ਤੁਹਾਡਾ ਜਿਹੜਾ ਲਾਈਫ ਸਾਈਕਲ ਇੱਕ ਤਰ੍ਹਾਂ ਨਾਲ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਅਸੀਂ ਪ੍ਰੈਫਰ ਕਰਦੇ ਹਾਂ, ਸਾਡਾ ਥੋੜ੍ਹਾ ਇਹਨਾਂ ਨਾਲ ਜ਼ਿਆਦਾ ਹੈ ਇਸ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ haqeeqat tv punjabi ਦੇ ਉੱਤੇ। ਲੋਕ ਨੇ ਆਪੋ ਆਪਣੇ ਤਜਰਬੇ ਜਿਹੜੇ ਸਾਂਝੇ ਕਰ ਰਹੇ ਨੇ। ਕੁਝ ਕੁ ਹੋਰ ਲੋਕ ਵੀ ਹੈਗੇ ਨੇ ਜਿਹੜੇ ਇੱਥੇ ਆਪਣੀ ਮਰਜ਼ੀ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਰਾਜ਼ੀ ਹੋਣਗੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ, ਹੁਣ ਕਿੰਨਾ ਕੁ ਫਰਕ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਮੈਂ ਇੱਧਰ ਕਰੋ ਗੱਲ, ਮੈਂ ਨਹੀਂ।
ਤੁਸੀਂ ਨਹੀਂ ਗੱਲ ਕਰਨੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਸੰਦੀਪ ਕੌਰ, ਹੁਸ਼ਿਆਰਪੁਰ ਤੋਂ।
ਅੱਛਾ, ਕਿੱਥੋਂ ਆਏ ਹੋ? ਹੁਸ਼ਿਆਰਪੁਰ ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ?
ਭਾਜੀ, ਮੇਰੇ ਪਿੱਠ ਦੇ ਪਿੱਛੇ ਗਿਲਟੀ ਆ। ਹਾਂਜੀ, ਉਹਦੇ ਵਾਸਤੇ ਆਏ ਆ।
ਪਹਿਲੀ ਵਾਰ ਆਏ ਹੋ?
ਹਾਂ, ਉੱਦਾਂ ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਮੈਡੀਸਨ ਲੈ ਕੇ ਗਈ ਸੀ, ਉਹਨਾਂ ਮੇਰਾ ਬਿਲਕੁਲ ਠੀਕ ਆ।
ਕਿੰਨੇ ਟਾਈਮ ਤੋਂ ਪ੍ਰੋਬਲਮ ਹੈ ਭੈਣ ਜੀ?
ਇਹ ਤਾਂ ਮੈਨੂੰ ਦਸ ਪੰਦਰਾਂ ਦਿਨ ਤੋਂ ਆ।
ਦਸ ਪੰਦਰਾਂ ਦਿਨਾਂ ਤੋਂ?
ਇਹਦੀ ਗਿਲਟੀ ਦੀ ਦਵਾਈ ਮੈਂ ਹੁਣ ਫਸਟ ਟਾਈਮ ਲਾਈਨ ਆਈ ਆ।
ਅੱਛਾ, ਦਸ ਪੰਦਰਾਂ ਦਿਨ ਤੋਂ। ਤੁਸੀਂ ਗਿਲਟੀ ਕਦੋਂ ਤੋਂ ਹੈ ਇਹ?
ਪੰਦਰਾਂ ਕੁ ਦਿਨ ਤੋਂ, ਤੁਹਾਨੂੰ ਦੱਸਿਆ ਤਾਂ ਹੈ।
ਅੱਛਾ ਅੱਛਾ, ਪੰਦਰਾਂ ਦਿਨ ਤੋਂ। ਤੇ ਫਿਰ ਉਹਦੀ ਮੈਡੀਸਿਨ ਲੈਣ ਆਏ ਹੋ ਤੁਸੀਂ? ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਇਆ।
ਪਹਿਲੀ ਵਾਰ ਹੀ ਆਏ ਹੋ। ਅੱਛਾ ਅੱਛਾ, ਪਹਿਲੀ ਵਾਰ ਹੀ ਆਏ ਹੋ। ਚਲੋ ਜਦੋਂ ਠੀਕ ਹੋ ਗਏ ਫਿਰ ਅਗਲੀ ਵਾਰ ਕਦੇ ਟਾਕਰੇ ਹੋਏ ਤੁਹਾਡੇ ਨਾਲ ਜ਼ਰੂਰ ਤੁਹਾਡਾ ਤਜਰਬਾ ਲਵਾਂਗੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮਨਦੀਪ ਸਿੰਘ ਜੀ।
ਅੱਛਾ, ਤੁਸੀਂ ਮੈਨੂੰ ਲੱਗਦਾ ਬਾਪੂ ਜੀ ਨਾਲ ਆਏ ਹੋ।
ਹਾਂਜੀ ਹਾਂ।
ਕੀ ਪ੍ਰੋਬਲਮ ਹੈ? ਬਾਪੂ ਜੀ ਕਹਿੰਦੇ ਤਾਂ ਆਪਣੇ ਮੁੰਡੇ ਨੂੰ ਹੀ ਪੁੱਛੋ, ਕਹਿੰਦੇ ਉਹਨੂੰ ਕੀ ਕੀ ਪ੍ਰੋਬਲਮਾਂ ਨੇ। ਕੀ ਪ੍ਰੋਬਲਮ? ਕੋਈ ਪ੍ਰੋਬਲਮ ਹੈ?
ਨਾ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਰਾਹੀਂ ਮੈਂ ਇੱਥੇ ਤੱਕ ਪਹੁੰਚਿਆ ਜੀ।
ਅੱਛਾ ਜੀ,
ਲੰਘੇ ਤਾਂ ਕਾਫੀ ਵਾਰ ਜੀ ਅੱਗੇ ਖੰਟ ਨੂੰ ਵਗ ਜਾਂਦੇ ਸੀ ਬਾਈਕ, ਪਰ ਤੁਹਾਡਾ ਦੇਖਿਆ ਜਦੋਂ ਅੱਗੇ ਪਤਾ ਨਹੀਂ ਸੀਗਾ ਜੀ ਉਰੇ ਦੀ ਜਾਂਦੇ ਸੀ, ਚਲੋ ਤੁਹਾਡੇ ਗਾਈਡ ਹੋ ਗਏ।
ਜੀ ਜੀ ਜੀ। ਹੂੰ
ਮੈਨੂੰ ਨਾ ਹੈਗੀ ਸੀਗੀ ਜੀ ਪੀਲੀਏ ਦੀ ਪ੍ਰੋਬਲਮ ਤਕਰੀਬਨ ਦੋ ਢਾਈ ਸਾਲ ਤੋਂ।
ਅੱਛਾ ਅੱਛਾ,
ਉਹ ਬਸ ਕਦੇ ਤਿੰਨ ਪੁਆਇੰਟ ਆ ਗਿਆ, ਕਦੇ ਸਾਢੇ ਤਿੰਨ ਆ ਗਿਆ। ਮੈਂ ਮੈਡੀਸਨ ਲਈ ਆ ਜੀ, ਪਟਿਆਲੇ ਤੋਂ ਖਾਧੀ ਆ ਇੱਕ ਸਾਲ ਵਾਂਗੂ, ਬਸ ਕਦੇ ਦੋ ਢਾਈ ਤਿੰਨ, ਫੇਰ ਜਦੋਂ ਛੱਡ ਦਿੰਦੇ ਆ ਫੇਰ।
ਹੂੰ
ਹੁਣ ਉਰੇ ਮੈਂ ਸੀਗਾ ਜੀ ਲਾਸਟ ਮੰਥ, ਉਦੋਂ ਤੋਂ ਬਾਅਦ ਹੁਣ ਤਕਰੀਬਨ ਐਂ ਲਾ ਲਓ ਵੀ ਦੋ ਪੁਆਇੰਟ ਦਾ ਫਰਕ ਪੈ ਗਿਆ ਜੀ, ਇੱਕ ਪੁਆਇੰਟ ਦੋ ਜਾਂ ਇੱਕ ਪੁਆਇੰਟ ਇੱਕ
ਅੱਛਾ, ਮਤਲਬ ਰਹਿਣਾ ਕਿੰਨਾ ਚਾਹੀਦਾ ਹੈ ਬ੍ਰਦਰ? ਇਹ
ਰਹਿਣਾ ਇੱਕ ਤੋਂ ਥੱਲੇ ਥੱਲੇ ਜੀ, ਇੱਕ ਦੋ ਦੋ ਤਿੰਨ ਹੁਣ ਨੋਰਮਲ ਹੀ ਆ ਜੀ ਬਸ।
ਇੱਕ ਤੋਂ ਥੱਲੇ ਰਹਿਣਾ ਚਾਹੀਦਾ। ਹੁਣ ਤੁਹਾਡਾ ਕਿੰਨਾ? ਅੱਛਾ, ਹੁਣ ਨਾਰਮਲ ਹੈ।
ਹਾਂਜੀ
ਹੋਇਆ ਕੀ ਮੈਂ ਸੀ ਪੀ ਲਿਆ, ਕੀ ਗੱਲ ਹੋਈ ਸੀ? ਕੁਝ ਖਾਣ ਪੀਣ ਦੀ ਵੱਧ ਪਰਹੇਜ਼ ਦੀ ਹੋਈ ਜਾਂ ਕੀ ਹੋਇਆ?
ਹਾਂਜੀ, ਹੋ ਸਕਦਾ ਲੀਵਰ ਦਾ ਚੱਕਰ ਕੋਈ ਖਾਣ ਪੀਣ ਕਰਕੇ ਜਿੱਦਾਂ ਬਾਹਰੇ ਮਾੜਾ ਮੋਟਾ।
ਤੁਹਾਡੀ ਵੀ ਨਬਜ਼ ਫੜੀ ਸੀ ਡਾਕਟਰ ਸਾਹਿਬ ਨੇ?
ਹਾਂਜੀ ਹਾਂਜੀ।
ਕੀ ਨਬਜ਼ ਫੜ ਕੇ ਟੈਸਟ ਟੁਸਟ ਦੇਖੇ ਸੀ? ਨਬਜ਼ ਫੜ ਕੇ ਕਹਿਤਾ?
ਵੈਸੇ ਮੈਂ ਦੱਸਤਾ ਸੀਗਾ ਜੀ, ਉਹ ਉਹਨਾਂ ਨੇ ਚਲੋ ਉਹ ਗੱਲ ਸੁਣ ਕੇ ਬਸ ਆਪਦਾ ਟਰੀਟਮੈਂਟ ਜੋ ਹੈਗਾ ਇਹਨਾਂ ਦਾ ਨਬਜ਼ ਫੜ ਕੇ ਜਾਂ ਤੰਗ ਵਗੈਰਾ।
ਹੁੰਦਾ ਕੀ ਸੀ ਜਦੋਂ ਮਤਲਬ ਦੋ ਤਿੰਨ ਪੁਆਇੰਟ ਤੁਹਾਡਾ ਵੱਧ ਜਾਂਦਾ ਸੀ?
ਇੱਕ ਨਾ ਸਕਿੰਨ ਦਾ ਕਲਰ ਡੱਲ ਜੀ ਬਿਲਕੁਲ, ਹੁਣ ਤਾਂ ਚਲੋ ਕਾਫੀ ਠੀਕ ਆ, ਡੱਲ ਹੋ ਗਿਆ ਸੀਗਾ ਜੀ। ਅਤੇ ਬਾਕੀ ਹਾਜ਼ਮੇ ਜਿੱਦਾਂ ਹੋ ਸਕਦੀ ਆ ਚੀਜ਼ ਵੀ ਉਹ ਹਜ਼ਮ ਹੁਜਮ ਆਉਣਾ, ਉਹ ਦਿੱਕਤ ਆਉਂਦੀ ਸੀਗੀ ਜੀ।
ਤੁਹਾਨੂੰ ਕੀ ਨੁਸਖਾ ਦਿੱਤਾ ਇਹਨਾਂ ਨੇ? ਕੁਝ ਜਿਹੜਾ ਸੀਕ੍ਰੇਟ ਤੁਹਾਨੂੰ ਕੀ ਦੱਸਿਆ ਪੀਲੀਆ ਭਜਾਉਣ ਵਾਲਾ?
ਹਾਲੇ ਤੱਕ ਤਾਂ ਮੈਡੀਸਨ ਆ ਜੀ ਜੋ ਪੀਣ ਵਾਲੀ ਦਿੱਤੀ ਆ, ਅਤੇ ਬਾਕੀ ਪਰਹੇਜ਼ ਆ।
ਅੱਛਾ, ਹੂੰ ਪਰਹੇਜ਼ ਕੀ ਦੱਸਿਆ?
ਪਰਹੇਜ਼ ਆ ਤਲੀਆਂ ਵੀਆਂ ਚੀਜ਼ਾਂ ਅਤੇ ਬਾਹਰਲੀਆਂ ਅਤੇ ਆਪਣਾ ਖੱਟਾ ਜੀ।
ਪਹਿਲਾਂ ਖਾਂਦੇ ਸੀ?
ਹਾਂਜੀ, ਪਹਿਲਾਂ ਤਾਂ ਖਾਂਦੇ ਹੀ ਸੀ ਜੀ, ਓਬਵੀਅਸ ਆ, ਵੀ ਜਦੋਂ ਤੱਕ ਨਹੀਂ ਆਪਾਂ ਨੂੰ ਉਹ ਚੀਜ਼ ਦੀ ਨੌਲੇਜ ਤਾਂ ਹੈ ਨਾ ਚੱਲਦਾ ਹੀ ਆ ਜੀ ਉਹ ਤਾਂ।
ਜੀ ਜੀ। ਅੱਛਾ, ਜਿਹੜੇ ਲੋਕ ਨੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਪੀਲੀਆ ਵੀ ਜਿਹਦੇ ਜੜ੍ਹਾਂ 'ਚ ਬਹਿ ਜੇ ਤੇ ਬਹੁਤ ਔਖਾ ਕਰਦਾ ਹੈ, ਹਨਾ? ਤੁਸੀਂ ਦੋ ਸਾਲ ਇਹਦਾ ਸੰਤਾਪ ਹੰਢਾਇਆ ਹੈ। ਜਿਹੜੇ ਲੋਕ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਵਾਂਗੂ ਹ- ਸੰਤਾਪ ਨਾ ਹੰਢਾਉਣ, ਹਜੇ ਦੋ ਜਾਂ ਤਿੰਨ ਜਾਂ ਚਾਰ ਮਹੀਨੇ ਉਹਨਾਂ ਨੂੰ ਹੋਏ ਨੇ ਬਿਮਾਰੀ ਨਾਲ, ਠੀਕ ਨਹੀਂ ਹੋ ਰਹੀ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਇਸ ਵੇਲੇ ਪੂਰੀ ਦੁਨੀਆ 'ਚ ਤੁਹਾਨੂੰ ਵੇਖ ਰਹੇ ਨੇ ਲੋਕ।
ਨਹੀਂ, ਆਉਣਾ ਚਾਹੀਦਾ ਜੀ, ਡਾਕਟਰ ਸਾਹਿਬ ਦੇ ਰਿਜ਼ਲਟ ਬਹੁਤ ਵਧੀਆ ਨੇ। ਤੁਹਾਡੀਆਂ ਵੀ interview ਆਂ ਦੇਖਦਾ ਮੈਂ, ਤਕ ਤਕਰੀਬਨ ਮੈਨੂੰ ਲੱਗਦਾ ਸੌ ਡੇਢ ਸੌ ਪਈ ਹੋਣੀ। ਤੁਸੀਂ ਵੀ ਉਸੇ ਉਮੀਦ 'ਤੇ ਆਉਂਦੇ ਹੋ ਨਾ ਉਰੇ, ਹੈ ਨਾ, ਜੇ ਤੁਹਾਨੂੰ ਕੋਈ ਰਿਜ਼ਲਟ ਮਿਲ ਰਿਹਾ। ਬਾਕੀ ਉਰੇ ਆ ਕੇ ਬੰਦਾ ਵੈਸੇ ਹੀ ਪੋਜ਼ੀਟਿਵ ਹੋ ਜਾਂਦਾ ਜੀ, ਵੀ ਹੈ ਨਾ ਮਾਹੌਲ ਐਸਾ ਹੈ, ਕੁਛ ਐਂ ਆ ਵੀ ਜਦੋਂ ਪਹਿਲੀ ਵਾਰੀ ਆਉਂਦਾ ਉਦੋਂ ਤਾਂ ਲੱਗਦਾ, ਸਾਨੂੰ ਵੀ ਥੋੜ੍ਹਾ ਲੱਗਿਆ ਸੀਗਾ ਵੀ ਦੂਰ ਆ ਜਿੱਦਾਂ ਵੀ ਉੱਥੋਂ, ਪਰ ਉਰੇ ਆ ਕੇ ਜਦੋਂ ਮਿਲਦੇ ਆ ਡਾਕਟਰ ਸਾਹਿਬ ਨੂੰ, ਗਾਈਡ ਕਰਦੇ ਨੇ, ਵਧੀਆ ਸੈਟਿਸਫੈਕਸ਼ਨ ਹੁੰਦੀ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬ੍ਰਦਰ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ, ਔਰ ਲੋਕ ਨੇ ਆਪੋ ਆਪਣਾ ਤਜਰਬਾ, ਆਪੋ ਆਪਣਾ ਜਿਹੜਾ ਅ, ਅਸੀਂ ਕਹਿ ਲਈਏ ਕਿ ਅ, ਜੋ ਉਹਨਾਂ ਨੂੰ ਰਿਲੀਫ ਮਿਲਿਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ?
ਠੀਕ ਹੈ ਜੀ।
ਠੀਕ ਠਾਕ। ਬੜੇ ਖੁਸ਼ ਹੋਏ ਇੱਥੇ ਆ ਕੇ, ਕੀ ਚੱਕਰ ਹੈ? ਹਸਪਤਾਲਾਂ 'ਚ ਤਾਂ ਆ ਕੇ ਲੋਕ ਦੁਖੀ ਹੁੰਦੇ ਨੇ, ਤੁਸੀਂ ਖੁਸ਼ ਹੋਏ ਫਿਰਦੇ ਹੋ।
ਨਹੀਂ, ਖੁਸ਼ ਦੋਨੇ ਆ, ਕੋਈ ਮੋੜਾ ਪੈ ਜਾਏ ਜਦੋਂ ਤੇ ਫਿਰ ਖੁਸ਼ੀ ਹੁੰਦੀ ਏ।
ਕੀ ਪ੍ਰੋਬਲਮ ਸੀ ਬਾਪੂ ਜੀ?
ਗੋਡਿਆਂ ਨੂੰ ਹੀ।
ਗੋਡੇ ਨੂੰ ਪ੍ਰੋਬਲਮ ਸੀ। ਹੁਣ ਤਾਂ ਤੁਸੀਂ ਭੱਜੇ ਆ ਰਹੇ ਸੀ ਇੱਧਰ ਨੂੰ।
ਤੇ ਹੁਣ ਕੀ ਕਰੀਏ, ਦਰਦ ਤੇ ਹੁੰਦੀ ਏ ਪਰ ਹੌਲੀ ਹੌਲੀ।
ਅੱਛਾ ਅੱਛਾ, ਕਿੰਨਾ ਟਾਈਮ ਹੋ ਗਿਆ ਗੋਡੇ ਦੀ ਪ੍ਰੋਬਲਮ ਨੂੰ?
ਆ ਚੌਥੇ ਮਹੀਨੇ ਆਇਆ ਹੁਣ।
ਚੌਥੇ ਮਹੀਨੇ ਆਏ ਹੋ, ਕਿੰਨਾ ਕੁ ਰਿਲੀਫ ਹੈ?
ਹੁਣ ਹੈ ਪੱਚੀ ਪੈਸੇ ਦਾ ਫਰਕ ਮੈਨੂੰ।
ਪੱਚੀ ਪੈਸੇ ਦਾ ਫਰਕ ਹੈ। ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਪੁਰਾਣੀ ਸੀ, ਕਾਫੀ ਪੁਰਾਣੀ ਜੀ।
ਕਾਫੀ ਪੁਰਾਣੀ ਸੀ। ਅੱਛਾ, ਆਪਰੇਸ਼ਨ ਆਪਰੇਸ਼ਨ ਨਹੀਂ ਕਰਾਇਆ? ਉਹ ਤਾਂ ਕਹਿੰਦੇ ਗੋਡੇ ਗੋਡੇ ਬਦਲਵਾ ਲਓ।
ਡਾਕਟਰ ਸਾਹਿਬ ਜੀ ਆਂਦੇ ਨੇ ਨਹੀਂ ਪਵਾਉਣ, ਨਾ, ਇਸ ਤਰ੍ਹਾਂ ਹੀ ਬਚਾਵਾਂਗੇ।
ਨਹੀਂ ਪਵਾਉਣੇ, ਇਸਤਰੀ ਬਚਾਉਣੇ ਆ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਅ, ਗੱਲਬਾਤ ਦੇ ਲਈ ਬਾਪੂ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਨੇ ਆਪੋ ਆਪਣੇ ਤਜਰਬੇ ਨੇ ਜਿਹੜੇ ਤੁਹਾਡੇ ਨਾਲ ਅ, ਜਿਹੜੇ ਸਾਂਝੇ ਕਰ ਰਹੇ ਨੇ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਤੇ। ਬਹੁਤ ਦੂਰੋਂ ਤੋਂ ਹੀ, ਸਵੇਰ ਤੋਂ ਹੀ ਜਿਹੜੇ ਇੱਥੇ ਲੋਕ ਨੇ ਉਹ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆ ਜਾਂਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਵੱਖੋ-ਵੱਖ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਦੇ ਸਰੀਰ ਦੇ ਵਿੱਚ ਆਈਆਂ ਹੋਈਆਂ ਨੇ। ਤੁਹਾਡੇ ਕਿਸੇ ਦੋਸਤ ਨੂੰ ਕੋਈ ਦਿੱਕਤ ਹੈ, ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ ਦਿੱਕਤ ਹੈ, ਤੁਹਾਡੇ ਕਿਸੇ ਫਰੈਂਡ ਸਰਕਲ ਦੇ ਵਿੱਚੋਂ ਕਿਸੇ ਦੇ ਅੱਗੇ ਫਰੈਂਡ ਸਰਕਲ ਨੂੰ ਦਿੱਕਤ ਹੈ, ਤਾਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਹੜੇ ਲੋਕ ਵੱਡੇ ਵੱਡੇ ਹਸਪਤਾਲਾਂ 'ਚ ਵੱਡੇ ਵੱਡੇ ਡਾਕਟਰਾਂ ਕੋਲੋਂ ਵੱਡੀ ਵੱਡੀ ਆਰਥਿਕ ਲੁੱਟ ਕਰਵਾ ਚੁੱਕੇ ਨੇ, ਥੱਕ ਚੁੱਕੇ ਨੇ, ਹਾਰ ਚੁੱਕੇ ਨੇ ਤੇ ਹੁਣ ਮੰਜੇ ਦੇ ਉੱਤੇ ਪਏ ਮੌਤ ਦੇ ਆਖਰੀ ਪਲ ਹੈਗੇ ਨੇ, ਉਹ ਉਡੀਕ ਰਹੇ ਨੇ। ਇੱਕ ਵਾਰ ਇੱਥੇ ਆ ਕੇ ਉਹ ਜ਼ਰੂਰ ਜਿਹੜਾ ਲੋਕਾਂ ਦੇ ਮੁਤਾਬਕ ਲੋਕਾਂ ਦਾ ਕਹਿਣਾ ਉਹਨਾਂ ਨੂੰ ਚਾਂਸ ਹੈ ਜਿਹੜਾ ਉਹ ਲੈਣਾ ਚਾਹੀਦਾ ਹੈ। kasiffaruqi, Haqeeqat TV Punjabi, ਉੱਚਾ ਪਿੰਡ ਸੰਘੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।